ਹਵੇਲੀ ਦਾ ਕੰਮ ਜੀ ਅਜੇ ਤਕਰੀਬਨ ਸਟਾਰਟ ਹੀ ਹੋਇਆ ਜੀ।
ਜੀ।
ਪਹਿਲਾਂ ਤਾਂ ਅਸੀਂ ਜਿਹੜਾ ਸਾਰਾ GPS system ਕਰਵਾਇਆ ਜੀ, ਪੂਰੀ ਧਰਤੀ ਦੀ ਸਕੈਨਿੰਗ ਕਰਵਾਈ ਹੈ। ਸਕੈਨਿੰਗ ਕਰਵਾ ਕੇ ਜੀ ਉਸ ਤੋਂ ਬਾਅਦ ਜੀ ਉਹਨਾਂ ਦੇ ਵਿੱਚੋਂ ਜਿਹੜੇ ਕਹਿਣ ਮਤਲਬ ਵੀ ਮੇਨ ਆਰਟੀਫੈਕਟ ਨਿਕਲੇ ਨੇ, ਜਿਵੇਂ ਆਹ ਨਾਲੇ ਜੀ ਬਿਲਕੁਲ ਹਵੇਲੀ ਦੇ ਆਪਣਾ ਫਾਊਂਟੇਨ ਹੈ ਜੀ, ਉਹਨਾਂ ਦੇ ਨਾਲ ਇੱਕ ਵਾਟਰ ਚੈਨਲ ਨਿਕਲਿਆ ਜੀ। ਉਹ ਵਾਟਰ ਚੈਨਲ ਤੋਂ ਸਾਨੂੰ ਇਹ ਪਤਾ ਲੱਗ ਰਿਹਾ ਵੀ ਉਹ ਵੀ ਹੋਰ ਫਾਊਂਟੇਨ ਕਿੰਨੇ ਕੁ ਉਹਦੇ ਨਾਲ ਅਟੈਚ ਨੇ। ਇੱਕ ਇਹ ਸਭ ਤੋਂ ਵੱਡੀ ਖੋਜ ਹੈ ਜੀ ਹੁਣ ਤੱਕ ਦੀ, ਕਿਉਂਕਿ GPS system ਦੇ ਵਿੱਚ ਆਇਆ, ਉੱਥੇ ਉੱਥੇ ਅਸੀਂ ਖੁਦਾਈ ਕਰਾਂਗੇ ਜੀ। ਫਾਊਂਟੇਨ ਦੇ ਨਾਲ ਜੀ ਇੱਕ ਹੋਰ ਵੀ ਹੈ, ਇੱਥੋਂ ਤਕਰੀਬਨ ਜੀ ਕਿੱਲਾ ਡੇਢ ਕਿੱਲੇ ਦੂਰ ਜੀ ਇੱਕ ਨਾ ਵੈਲ ਹੈ, ਜਿਹਨੂੰ ਆਪਾਂ ਖੂਹ ਕਹਿ ਦਿੰਦੇ ਹਾਂ। ਉਸ ਹਵੇਲੀ ਦਾ ਜਿਹੜਾ ਸਾਰਾ ਪਾਣੀ ਦੀ ਸਟੋਰੇਜ ਜਿਹੜੀ ਸੀਗੀ ਉਸ ਖੂਹ ਦੇ ਵਿੱਚ ਜਾਂਦੀ ਸੀਗੀ ਜੀ। ਉਹ ਹਵੇਲੀ ਦਾ ਕੰਮ ਜੀ ਇਹ ਹੌਲੀ ਹੌਲੀ ਹੀ ਹੁੰਦਾ, ਕਿਉਂਕਿ ਪੁਰਾਣੀ ਇਮਾਰਤ ਹੋਣ ਕਰਕੇ ਜੀ ਇੱਥੇ ਤੇਜ਼ੀ ਕੰਮ ਦੇ ਵਿੱਚ ਨਹੀਂ ਲਿਆ ਸਕਦੇ।
ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਰਹੇ, ਤੁਸੀਂ ਕਿਹਾ ਵੀ ਲੇਬਰ ਦੇ ਨਾਲ ਹੀ ਕੰਮ ਕਰਨਾ ਪਏਗਾ, ਨਾ ਇੱਥੇ JCB ਚੱਲ ਸਕਦੀ ਹੈ, ਨਾ ਕੋਈ ਹੋਰ ਵਹੀਕਲ ਇੱਥੇ ਚੱਲ ਸਕਦਾ।
ਜੀ ਜੀ ਜੀ
ਜੇਕਰ ਉਹ ਧਮਕ ਪਏਗੀ ਜਾਂ ਹਿੱਲੇਗੀ ਧਰਤੀ, ਤਾਂ ਜਿਹੜੀਆਂ ਦੀਵਾਰਾਂ ਨੇ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ,
ਜੀ ਜੀ। ਤਕਰੀਬਨ ਜੀ ਗੱਲ ਇੱਦਾਂ ਆ, ਇੱਥੇ ਹਵੇਲੀ ਦਾ ਕਾਫੀ ਮਲਬਾ ਹੈ ਜੀ। ਜਿਹੜੀ ਜ਼ਮੀਨ ਦੋਸ਼ ਹੋ ਚੁੱਕੀ ਹੈ ਹਵੇਲੀ, ਤੁਸੀਂ ਉਹ ਪਾਰਟ ਦੇਖ ਹੀ ਲਓ, ਦੇਖ ਰਹੇ ਹੋ, ਅਤੇ ਉਹ ਪਾਰਟ ਦੀ ਜਿਹੜੇ ਉਹਦੇ ਇੱਟਾਂ ਨੇ ਜੀ ਵਗੈਰਾ, ਜਿਹੜੀ ਬ੍ਰਿਕ ਨੇ, ਉਹਨੂੰ ਚੱਕਣ ਵਾਸਤੇ ਜੀ ਮੇ ਵੀ ਹੋ ਸਕਦਾ ਸਾਨੂੰ ਇੱਥੇ ਥੋੜ੍ਹੀ ਜਿਹੀ ਮਸ਼ੀਨਰੀ ਦੀ ਲੋੜ ਪੈ ਸਕਦੀ ਹੈ।
ਪੈ ਸਕਦੀ। ਸਾਹਮਣੇ ਜਿਹੜੀ ਉਹ ਦੀਵਾਰ ਮੈਂ ਦੇਖ ਰਿਹਾ, ਉਹ ਦੀਵਾਰ ਦੇ ਵਿੱਚ ਸਰੀਏ ਨਜ਼ਰ ਆ ਰਹੇ ਨੇ। ਇਹ ਸਰੀਏ ਕੀ ਕੀ ਕੰਮ ਲਈ ਲਾਏ ਗਏ ਨੇ ਹੁਣ?
ਜੀ ਜੀ ਜੀ। ਇਹ ਦੇਖੋ ਜੀ ਕਾਫੀ ਪੁਰਾਣੀ ਹਵੇਲੀ ਹੈ, ਤਕਰੀਬਨ ਇਹਦਾ ਇਤਿਹਾਸ 1400 1500 ਦੇ ਨੀਅਰ ਅਬਾਊਟ ਇਹ ਹਵੇਲੀ ਬਣੀ ਹੋਈ ਹੈ।
ਜੀ,
ਅਤੇ ਇਹ ਫਿਰ ਹਵੇਲੀ ਪੁਰਾਣੀ ਹੋਣ ਕਰਕੇ ਜੀ ਇੱਥੇ ਸਟੀਚਿੰਗ ਕਰੀ ਹੋਈ ਆ ਵੀ ਇਹਦੀ ਕੰਧਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ ਜਾਂ ਕੋਈ ਕੰਧਾਂ ਗਿਰ ਨਾ ਜਾਣ ਜੀ।
ਓਕੇ।
ਕੰਮ ਜੀ ਦੇਖੋ ਸਟਾਰਟ ਹੈ ਜੀ ਹੁਣ, ਤਕਰੀਬਨ ਇਹਦੀ ਜੋ ਪੁਰਾਤਨ ਦਿੱਖ ਸੀਗੀ ਹਵੇਲੀ ਦੀ, ਉੱਦਾਂ ਹੀ ਬਹਾਲ ਕੀਤੀ ਜਾਊਗੀ ਜੀ। ਠੀਕ ਹੈ ਨਾ, ਜਿਵੇਂ ਐਜ਼ it is ਹਵੇਲੀ ਪਹਿਲਾਂ ਬਣੀ ਹੋਈ ਸੀਗੀ, ਜੋ ਲੋਕਾਂ ਨੂੰ ਦਿਖਦੀ ਸੀਗੀ, ਉੱਦਾਂ ਹੀ ਇਹਦੇ ਤਿਆਰ ਕੀਤਾ ਜਾਵੇਗਾ।
ਕਈ ਲੋਕ ਜਹਾਜ਼ੀ ਹਵੇਲੀ ਕਹਿ ਕੇ ਇਸ ਨੂੰ ਜਿਹੜਾ ਪਛਾਣਦੇ ਨੇ, ਦੀਵਾਨ ਟੋਡਰ ਮੱਲ ਦਾ ਕਹਿੰਦੇ ਬਾਅਦ ਵਿੱਚ ਪਤਾ ਚੱਲਦਾ।
ਜੀ ਜੀ ਜੀ।
ਕਾਰਨ ਕੀ ਸੀ, ਇਹ ਕੀ ਸੀ?
ਕਿਉਂਕਿ ਇਹਦੀ ਤਕਰੀਬਨ ਜਿਹੜੀ ਸ਼ੇਪ ਹੈ ਜੀ ਉਹ ਜਹਾਜ਼ ਵਰਗੀ ਹੈ। ਤੁਸੀਂ ਇਹਨਾਂ ਦੇ ਵਿਊ ਵੀ ਦੇਖ ਲਿਓ, ਚਾਹੇ ਦਿੱਖ ਦੇਖ ਲਿਓ, ਬਿਲਕੁਲ ਜੀ ਜਹਾਜ਼ ਵਰਗੀ ਹੈ ਇਹ। ਅਤੇ ਇਹ ਜਹਾਜ਼ ਜੀ ਤਕਰੀਬਨ ਜਿਹੜਾ ਚੱਲ ਰਿਹਾ, ਇਹ ਚੜ੍ਹਦੇ ਪਾਸੇ ਨੂੰ ਚੱਲ ਰਿਹਾ ਜੀ।
ਪਾਣੀ ਦੇ ਵਿੱਚ ਚੱਲ ਰਿਹਾ।
ਜਿਵੇਂ ਆਪਾਂ ਪਾਣੀ ਵਿੱਚ ਜਹਾਜ਼ ਦੇਖਦੇ ਹਾਂ ਨਾ, ਉਹ ਚੜ੍ਹਦੇ ਪਾਸੇ ਚੱਲ ਰਿਹਾ। ਬੈਕ ਸਾਈਡ ਜੀ ਉਹ ਜਹਾਜ਼ਾਂ ਦਾ ਆਪਣਾ ਜਿਹੜਾ ਇੰਜਣ ਵਗੈਰਾ ਹੁੰਦਾ, ਉਹ ਆਹ ਤੁਹਾਨੂੰ ਆਹ ਹਿੱਸਾ ਤੁਸੀਂ ਦੇਖ ਰਹੇ ਹੋ।
ਤੇ ਜਿਹੜੀ ਬਾਕੀ ਜਿਵੇਂ ਕੰਧਾਂ ਢਹਿ ਢੇਰੀ ਹੋ ਗਈਆਂ ਨੇ, ਤਾਂ ਫਿਰ ਉਹ ਉਸੇ ਤਰ੍ਹਾਂ ਦੀ ਹਵੇਲੀ ਤਿਆਰ ਹੋਏਗੀ?
ਜੀ ਜੀ ਜੀ
ਕਿੰਨਾ ਸਮਾਂ ਇਸ ਨੂੰ ਲੱਗੇਗਾ?
ਹਾਂਜੀ, ਤਕਰੀਬਨ ਜੀ ਦੇਖੋ, ਅਸੀਂ ਇਹ ਜਿਹੜਾ ਕੰਮ ਕਰਦੇ ਹਾਂ ਵਿਦ ਡਾਕੂਮੈਂਟਰੀ ਪ੍ਰੂਫ ਦੇ ਨਾਲ ਕੰਮ ਕਰਦੇ ਹਾਂ। ਦੇਖੋ ਜੀ, ਜਿਵੇਂ ਹਵੇਲੀ ਦਾ ਇਹ ਹਿੱਸਾ ਜ਼ਮੀਨ ਦੋਸ਼ ਹੋ ਚੁੱਕਿਆ ਅਤੇ ਸਾਡੀ ਨਾ ਇਸ ਹਵੇਲੀ ਦੀ 1911-12 ਦੇ ਨੀਅਰ ਅਬਾਊਟ ਉੱਥੇ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚ ਇਹਦੀ ਇੱਕ ਪਿਕ ਹੈ ਅਤੇ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਉੱਥੋਂ ਫੋਟੋ ਲਿਆ ਕੇ ਜੀ, ਜੋ ਹਵੇਲੀ ਦੀ ਪੁਰਾਣੀ ਦਿੱਖ ਸੀਗੀ ਉਸ ਹਿਸਾਬ ਨਾਲ ਅਸੀਂ ਇਹਨੂੰ ਬਣਾ।
ਜੀ ਜੀ। ਕਦੋਂ ਦੀ ਤਸਵੀਰ ਆ?
ਉਹ ਤਕਰੀਬਨ 1911-12 ਦੀ ਤਸਵੀਰ ਹੈ ਜੀ। ਤਾਂ ਡਾਕੂਮੈਂਟ ਦੇ ਵਿੱਚ ਵੀ ਜਹਾਜ਼ੀ ਹਵੇਲੀ ਕਹਿ ਕੇ ਹੀ ਬਿਆਨ ਕਰਦੇ ਨੇ। ਠੀਕ ਹੈ ਜੀ। ਦੀਵਾਨ ਟੋਡਰਮੱਲ ਦਾ ਨਾਮ ਜੀ ਜੁੜਿਆ ਇਸ ਹਵੇਲੀ ਕਰਕੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਵਾਸਤੇ ਬਹੁਤ ਤਗੜੀ ਸੇਵਾ ਉਹਨਾਂ ਨੇ ਕਰਵਾਈ ਸੀਗੀ, ਕੁਰਬਾਨੀ ਸੀਗੀ।
ਬਹੁਤ ਵੱਡੀ ਕੁਰਬਾਨੀ ਸੀ ਉਹਨਾਂ ਦੀ ਵੀ।
ਤਕਰੀਬਨ ਜੀ ਇਹ 5 ਮੰਜ਼ਲੀ ਹਵੇਲੀ ਹੈ ਜੀ। ਇਹ ਤੁਸੀਂ ਬੇਸਮੈਂਟ ਦੇਖ ਸਕਦੇ ਹੋ, ਬਾਕੀ ਆ ਜਿਹੜੀ ਹਵੇਲੀ ਖੜ੍ਹੀ ਹੈ 5 ਮੰਜ਼ਲਾ ਹਵੇਲੀ ਹੈ। ਠੀਕ ਹੈ ਜੀ। ਇਹ ਹਵੇਲੀ ਦਾ ਜਿਹੜਾ ਢਾਂਚਾ ਗਿਰ ਗਿਆ, ਇਹ ਵੀ ਹਵੇਲੀ ਦਾ ਹਿੱਸਾ ਹੀ ਸੀਗਾ ਜੀ ਇਹ ਤਕਰੀਬਨ ਪੂਰਾ ਹੀ।
ਕਿ ਪੌੜੀਆਂ ਜਾਂਦੀਆਂ ਨੇ ਅੰਦਰ ਦੀ ਇਹਦੇ ਵਿੱਚ ਉੱਪਰ ਚੜ੍ਹਨ?
ਨਹੀਂ, ਪੌੜੀ ਕੋਈ ਨਹੀਂ ਹੈਗੀ ਸਰ, ਪੌੜੀਆਂ ਸਟੇਅਰਸ ਹੈਗੀ ਸੀਗੀਆਂ, ਬਟ ਉਹ ਵੀ ਕਹਿਣ ਮਤਲਬ ਵੀ ਕੰਧ ਗਿਰਨ ਕਰਕੇ ਜੀ ਉਹ ਵੀ ਜ਼ਮੀਨ ਦੋਸ਼ ਹੋ ਗਈ, ਉਹ ਵੀ ਗਿਰ ਗਈਆਂ ਜੀ ਨਾਲ ਹੀ।
ਉਹ ਵੀ ਡਿੱਗੀਆਂ।
ਜੀ ਜੀ, ਬਿਲਕੁਲ ਵੀ ਨਹੀਂ ਹੈ,
ਨਹੀਂ, ਕਿੰਨੀ ਢਹਿ ਢੇਰੀ ਹੋ ਗਈ, ਸਾਰੀ ਹਵੇਲੀ ਡਿੱਗੀ, ਮਲਬਾ ਕਿਤੇ ਨਜ਼ਰ ਨਹੀਂ ਆਉਂਦਾ।
ਨਹੀਂ ਆ ਰਹੇ ਜੀ ਬਿਲਕੁਲ।
ਲੈ ਗਏ ਚੱਕ ਕੇ ਫਿਰ ਤਾਂ।
ਦੇਖੋ ਜੀ, ਹੁਣ ਆਪਾਂ ਇਹੀ ਕਹਿ ਸਕਦੇ ਹਾਂ ਲੋਕ ਲੈ ਗਏ ਜੀ ਚੱਕ ਕੇ, ਜਾਂ ਫਿਰ ਕਹਿਣ ਮਤਲਬ ਵੀ ਕਈ ਸੰਗਤਾਂ ਆਉਂਦੀਆਂ ਨੇ ਵੀ ਹਵੇਲੀ ਹੈ, ਇੱਥੇ ਇਤਿਹਾਸ ਹੈ, ਕਈ ਵਾਰ ਲੋਕ ਜੀ ਆਪਣੇ ਘਰ ਨੂੰ ਵੀ ਇਹਦੀ ਇੱਟਾਂ ਲੈ ਜਾਂਦੇ ਨੇ ਚੱਕ ਕੇ, ਕਿਉਂਕਿ ਗੁਰੂ ਸਾਹਿਬ ਨਾਲ ਸਾਰਾ ਹੀ ਜੁੜਿਆ ਹੋਇਆ ਜੀ ਇਹ।
ਹਾਂ, ਵੀ ਘਰੇ ਰੱਖਾਂਗੇ ਜਾ ਕੇ ਨਾ।
ਖੁਦਾਈ ਜੀ ਇੱਕ ਤਾਂ ਦੇਖੋ ਜੀ, ਸਾਨੂੰ ਜਿਹੜੀ ਪੁਰਾਣੀ ਦਿੱਖ ਵਾਸਤੇ ਜੀ ਇਹ ਖੁਦਾਈ ਕਰਨੀ ਬਹੁਤ ਜ਼ਰੂਰੀ ਸੀਗੀ, ਕਿਉਂਕਿ ਜੇ ਹਵੇਲੀ ਦਾ ਆਪਾਂ ਹਿੱਸਾ ਦੇਖੀਏ ਤਾਂ ਬੇਸਮੈਂਟ ਦੇ ਬਰਾਬਰ ਜੀ ਸਾਨੂੰ ਖੁਦਾਈ ਕਰਨੀ ਪੈਣੀ ਹੈ।
ਹੂੰ ਹੂੰ।
ਅਤੇ ਇੱਕ ਗੱਲ ਹੋਰ ਹੈ ਜਿਹੜੀ ਤੁਸੀਂ ਕਹਿ ਰਹੇ ਵੀ ਜਿਹੜੀ ਚੀਜ਼ਾਂ, ਦੇਖੋ ਜਿਹੜੀ ਚੀਜ਼ਾਂ ਪੁਰਾਤਨ ਟਾਈਮ ਦੀਆਂ ਮਿਲਣੀਆਂ, ਇਹ ਵੀ ਸਭ ਤੋਂ ਵੱਡੀ ਜੀ ਸਾਡੀ ਇਤਿਹਾਸ ਦੇ ਵਿੱਚ ਕਹਿਣ ਮਤਲਬ ਵੀ ਸਾਡੀ ਪ੍ਰਾਪਤੀ ਹੋਵੇਗੀ।
ਅੱਜ ਅਸੀਂ SriFatehgarhSahib ਪਹੁੰਚੇ ਹਾਂ। ਅਸੀਂ ਤੁਹਾਨੂੰ ਦੀਵਾਨ ਟੋਡਰਮੱਲ ਦੀ ਉਹ ਹਵੇਲੀ ਦਿਖਾਵਾਂਗੇ ਜਿਸ ਦਾ ਕੰਮ ਬੜੇ ਹੀ ਜ਼ੋਰਾਂ ਦੇ ਨਾਲ ਚੱਲ ਰਿਹਾ ਹੈ। ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਇਸ ਦਾ ਕੰਮਕਾਰ ਦੇਖ ਰਹੀ ਆ ਤੇ ਇਸ ਨੂੰ ਜਹਾਜ਼ੀ ਹਵੇਲੀ ਕਿਉਂ ਕਿਹਾ ਜਾਂਦਾ, ਸਾਡੇ ਨਾਲ ਹਰਮੇਸ਼ ਕੁਮਾਰ ਵੀ ਹੋਣਗੇ ਜੋ ਕਿ ਇਸ ਫਾਊਂਡੇਸ਼ਨ ਦੇ ਹਿਸਟੋਰੀਅਨ ਨੇ। ਉਹ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ ਕਿ ਕਦੋਂ ਤੋਂ ਇਹ ਹਵੇਲੀ ਜਿਹੜੀ ਢਹਿ ਢੇਰੀ ਹੋਈ, ਇਸ ਦਾ ਇਤਿਹਾਸ ਕੀ ਆ। ਇਹ ਤਾਂ ਸਭ ਨੂੰ ਹੀ ਪਤਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਸੰਸਕਾਰ ਦੇ ਲਈ ਜੋ ਜ਼ਮੀਨ ਖਰੀਦੀ ਸੀ, ਜੋ ਜ਼ਮੀਨ ਸੀ ਉਹ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਮੰਨੀ ਜਾਂਦੀ ਹੈ। ਸਿੱਧੀਆਂ ਮੋਹਰਾਂ ਖੜੀਆਂ ਕਰਕੇ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ, ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਿਹੜਾ ਸਥਾਪਿਤ ਹੈ, ਤਾਂ ਉੱਥੇ ਵੀ ਦੂਰੋਂ ਦੂਰੋਂ ਸੰਗਤ ਨਤਮਸਤਕ ਹੁੰਦੀ ਆ। ਤਾਂ ਦੀਵਾਨ ਟੋਡਰਮੱਲ ਨੇ ਉਹ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ, ਪਰ ਉਸ ਦੀ ਹਵੇਲੀ ਦਾ ਹਾਲ ਤੁਸੀਂ ਦੇਖ ਸਕਦੇ ਹੋ। ਭਾਵੇਂ ਕਿ ਹੁਣ ਸੰਸਥਾ ਨੇ ਇਸ ਦਾ ਜੁੰਮਾ ਚੁੱਕਿਆ, ਇਸ ਨੂੰ ਤਿਆਰ ਕੀਤਾ ਜਾ ਰਿਹਾ, ਵੱਡੇ ਪੱਧਰ ਤੇ ਕੰਮ ਵੀ ਚੱਲ ਰਿਹਾ। ਕੁਝ ਚੀਜ਼ਾਂ ਵੀ ਖੁਦਾਈ ਦੇ ਦੌਰਾਨ ਜਿਹੜੀਆਂ ਪੁਰਾਣੀਆਂ ਚੀਜ਼ਾਂ ਸੀ ਉਹ ਵੀ ਇੱਥੋਂ ਬਰਾਮਦ ਹੋਈਆਂ ਨੇ। ਗੱਲਬਾਤ ਵੀ ਕਰਾਂਗੇ, ਆਓ ਅਸੀਂ ਉਹਨਾਂ ਤੋਂ ਇਤਿਹਾਸ ਜਾਣਦੇ ਹਾਂ ਤਾਂ ਕਿਸ ਤਰ੍ਹਾਂ ਦੀ ਇਹ ਹਵੇਲੀ ਹੈ ਜਿਹੜੀ ਤਿਆਰ ਹੋਵੇਗੀ, ਕਿੰਨਾ ਉਸ ਨੂੰ ਸਮਾਂ ਲੱਗੇਗਾ, ਕਿੰਨਾ ਪੈਸਾ ਇਸ ਦੇ ਉੱਪਰ ਖਰਚ ਹੋਵੇਗਾ, ਸਾਰੀ ਜਾਣਕਾਰੀ ਅਸੀਂ ਸਾਂਝੀ ਕਰਾਂਗੇ। ਸੰਸਥਾ ਦੇ ਨਾਲ ਜੁੜੇ ਹੋਏ ਹਿਸਟੋਰੀਅਨ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੀਵਾਨ ਟੋਡਰਮੱਲ ਦੀ ਹਵੇਲੀ ਦਾ ਕੰਮਕਾਰ ਕਿੰਨਾ ਕੁ ਜਿਹੜਾ ਆਰੰਭ ਹੋ ਚੁੱਕਿਆ ਹੈ, ਕਿੱਥੋਂ ਕਿੱਥੋਂ ਦੇ ਜਿਹੜੇ ਕਾਰੀਗਰ ਨੇ, ਇੰਜੀਨੀਅਰ ਨੇ ਇਸ ਦੇ ਵਿੱਚ ਰੋਲ ਅਦਾ ਕਰ ਰਹੇ ਨੇ?
ਜੀ, ਹਵੇਲੀ ਦਾ ਕੰਮ ਜੀ ਅਜੇ ਤਕਰੀਬਨ ਸਟਾਰਟ ਹੀ ਹੋਇਆ ਜੀ।
ਜੀ।
ਪਹਿਲਾਂ ਤਾਂ ਅਸੀਂ ਜਿਹੜਾ ਸਾਰਾ GPR system ਕਰਵਾਇਆ ਜੀ, ਪੂਰੀ ਧਰਤੀ ਦੀ ਸਕੈਨਿੰਗ ਕਰਵਾਈ ਹੈ। ਸਕੈਨਿੰਗ ਕਰਵਾ ਕੇ ਜੀ ਉਸ ਤੋਂ ਬਾਅਦ ਜੀ ਉਹਨਾਂ ਦੇ ਵਿੱਚੋਂ ਜਿਹੜੇ ਕਹਿਣ ਮਤਲਬ ਵੀ ਮੇਨ ਆਰਟੀਫੈਕਟ ਨਿਕਲੇ ਨੇ, ਜਿਵੇਂ ਆਹ ਨਾਲੇ ਜੀ ਬਿਲਕੁਲ ਹਵੇਲੀ ਦੇ ਆਪਣਾ ਫਾਊਂਟੇਨ ਹੈ ਜੀ, ਉਹਨਾਂ ਦੇ ਨਾਲ ਇੱਕ ਵਾਟਰ ਚੈਨਲ ਨਿਕਲਿਆ ਜੀ।
ਜੀ।
ਉਹ ਵਾਟਰ ਚੈਨਲ ਤੋਂ ਸਾਨੂੰ ਇਹ ਪਤਾ ਲੱਗ ਰਿਹਾ ਵੀ ਉਹ ਵੀ ਹੋਰ ਫਾਊਂਟੇਨ ਕਿੰਨੇ ਕੁ ਉਹਦੇ ਨਾਲ ਅਟੈਚ ਨੇ। ਇੱਕ ਇਹ ਸਭ ਤੋਂ ਵੱਡੀ ਖੋਜ ਹੈ ਜੀ ਹੁਣ ਤੱਕ ਦੀ, ਕਿਉਂਕਿ GPR system ਦੇ ਵਿੱਚ ਆਇਆ, ਉੱਥੇ ਉੱਥੇ ਅਸੀਂ ਖੁਦਾਈ ਕਰਾਂਗੇ ਜੀ। ਫਾਊਂਟੇਨ ਦੇ ਨਾਲ ਜੀ ਇੱਕ ਹੋਰ ਵੀ ਹੈ, ਇੱਥੋਂ ਤਕਰੀਬਨ ਜੀ ਕਿੱਲਾ ਡੇਢ ਕਿੱਲੇ ਦੂਰ ਜੀ ਇੱਕ ਨਾ ਵੈਲ ਹੈ, ਜਿਹਨੂੰ ਆਪਾਂ ਖੂਹ ਕਹਿ ਦਿੰਦੇ ਹਾਂ। ਉਸ ਹਵੇਲੀ ਦਾ ਜਿਹੜਾ ਸਾਰਾ ਪਾਣੀ ਦੀ ਸਟੋਰੇਜ ਜਿਹੜੀ ਸੀਗੀ ਉਸ ਖੂਹ ਦੇ ਵਿੱਚ ਹੀ ਜਾਂਦੀ ਸੀਗੀ ਜੀ।
ਜੀ।
ਅਤੇ ਜਿਹੜੇ ਸਾਡੇ ਇੱਥੇ ਹਵੇਲੀ ਦੇ ਆਰਕੀਟੈਕਚਰ ਨੇ ਜਾਂ ਕੰਜ਼ਰਵੇਸ਼ਨ ਦੇ, ਸਭ ਤੋਂ ਪਹਿਲਾਂ ਸਾਡੇ ਜਿਹੜੇ ਰਵੀ ਕੁਮਾਰ ਜੀ ਨੇ ਜੀ, ਉਹ ਇਸ ਐਕਸਪਰਟ ਨੇ, ਠੀਕ ਆ, ਆਪਣਾ ਆਰਕੀਟੈਕਚਰ ਦੇ। ਉਸ ਤੋਂ ਬਾਅਦ ਜੀ ਆਰਕੀਟੈਕਚਰ ਕੰਜ਼ਰਵੇਸ਼ਨ ਜੀ ਕਾਰਤਿਕ ਸਰ ਜੀ ਸਾਡੇ, ਉਹ ਵੀ ਸਾਡੇ ਨਾਲ ਜੀ ਇਸ ਹਵੇਲੀ ਦੇ ਅਧੀਨ ਕੰਮ ਕਰ ਰਹੇ ਆ।
ਜੀ। ਇਹ ਸਾਰੀ ਟੀਮ ਲਖਨਊ ਦੀ ਹੈ, ਸਾਰੀ ਜਿਹੜੇ ਇੰਜੀਨੀਅਰ ਨੇ ਸਾਰੇ ਐਕਸਪਰਟ ਨੇ?
ਹਾਂਜੀ ਹਾਂ, ਇਹ ਦੇਖੋ ਜੀ ਸਾਰੀ ਟੀਮ ਉੱਥੋਂ ਲਖਨਊ ਤੋਂ ਆਏ ਨੇ ਜੀ ਇਹ। ਅਤੇ ਸਾਡੇ ਜਿਹੜੇ ਮੇਨ ਪ੍ਰਧਾਨ ਜੀ ਨੇ ਲਖਵਿੰਦਰ ਸਿੰਘ ਜੀ, ਅਸੀਂ ਵੀ ਉਹਨਾਂ ਦੇ ਨਾਲ ਮਿਲ ਕੇ ਜੀ ਕੰਮ ਕਰ ਰਹੇ ਹਾਂ। SGPC ਸਾਡੇ ਨਾਲ ਹੈ ਜੀ।
ਜੀ।
ਠੀਕ ਹੈ। ਇਸ ਹਵੇਲੀ ਦਾ ਕੰਮ ਜੀ ਤਕਰੀਬਨ ਜੇਕਰ ਦੇਖੀਏ ਪੁਰਾਣੀ ਇਮਾਰਤ ਆ ਕਾਫੀ, ਅਤੇ ਉਹ ਹਵੇਲੀ ਦਾ ਕੰਮ ਜੀ ਇਹ ਹੌਲੀ ਹੌਲੀ ਹੀ ਹੁੰਦਾ, ਕਿਉਂਕਿ ਪੁਰਾਣੀ ਇਮਾਰਤ ਹੋਣ ਕਰਕੇ ਜੀ ਇੱਥੇ ਤੇਜ਼ੀ ਕੰਮ ਦੇ ਵਿੱਚ ਨਹੀਂ ਲਿਆ ਸਕਦੇ ਜੀ।
ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਰਹੇ, ਤੁਸੀਂ ਕਿਹਾ ਵੀ ਲੇਬਰ ਦੇ ਨਾਲ ਹੀ ਕੰਮ ਕਰਨਾ ਪਏਗਾ, ਨਾ ਇੱਥੇ JCB ਚੱਲ ਸਕਦੀ ਹੈ, ਨਾ ਕੋਈ ਹੋਰ ਵਹੀਕਲ ਇੱਥੇ ਚੱਲ ਸਕਦਾ।
ਜੀ ਜੀ ਜੀ
ਜੇਕਰ ਉਹ ਧਮਕ ਪਏਗੀ ਜਾਂ ਹਿੱਲੇਗੀ ਧਰਤੀ ਤਾਂ ਜਿਹੜੀਆਂ ਦੀਵਾਰਾਂ ਨੇ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ,
ਜੀ ਜੀ। ਤਕਰੀਬਨ ਜੀ ਗੱਲ ਇੱਦਾਂ ਆ, ਇੱਥੇ ਹਵੇਲੀ ਦਾ ਕਾਫੀ ਮਲਬਾ ਹੈ ਜੀ। ਜਿਹੜੀ ਜ਼ਮੀਨ ਦੋਸ਼ ਹੋ ਚੁੱਕੀ ਹੈ ਹਵੇਲੀ, ਤੁਸੀਂ ਉਹ ਪਾਰਟ ਦੇਖ ਹੀ ਲਓ, ਦੇਖ ਰਹੇ ਹੋ। ਅਤੇ ਉਹ ਪਾਰਟ ਦੀ ਜਿਹੜੇ ਉਹਦੇ ਇੱਟਾਂ ਨੇ ਜੀ ਵਗੈਰਾ, ਜਿਹੜੀ ਬ੍ਰਿਕ ਨੇ, ਉਹਨੂੰ ਚੱਕਣ ਵਾਸਤੇ ਜੀ ਮੇ ਵੀ ਹੋ ਸਕਦਾ ਸਾਨੂੰ ਉੱਥੇ ਥੋੜ੍ਹੀ ਜਿਹੀ ਮਸ਼ੀਨਰੀ ਦੀ ਲੋੜ ਪੈ ਸਕਦੀ ਹੈ।
ਪੈ ਸਕਦੀ। ਸਾਹਮਣੇ ਜਿਹੜੀ ਉਹ ਦੀਵਾਰ ਮੈਂ ਦੇਖ ਰਿਹਾ, ਉਹ ਦੀਵਾਰ ਦੇ ਵਿੱਚ ਸਰੀਏ ਨਜ਼ਰ ਆ ਰਹੇ ਨੇ। ਇਹ ਸਰੀਏ ਕੀ ਕੀ ਕੰਮ ਲਈ ਲਾਏ ਗਏ ਨੇ ਹੁਣ?
ਜੀ ਜੀ ਜੀ। ਇਹ ਦੇਖੋ ਜੀ ਕਾਫੀ ਪੁਰਾਣੀ ਹਵੇਲੀ ਹੈ, ਤਕਰੀਬਨ ਇਹਦਾ ਇਤਿਹਾਸ 1400 1500 ਦੇ ਨੀਅਰ ਅਬਾਊਟ ਇਹ ਹਵੇਲੀ ਬਣੀ ਹੋਈ ਹੈ।
ਜੀ।
ਅਤੇ ਇਹ ਫਿਰ ਹਵੇਲੀ ਪੁਰਾਣੀ ਹੋਣ ਕਰਕੇ ਜੀ ਇੱਥੇ ਸਟੀਚਿੰਗ ਕਰੀ ਹੋਈ ਹੈ ਵੀ ਇਹਦੀ ਕੰਧਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ ਜਾਂ ਕੋਈ ਕੰਧਾਂ ਗਿਰ ਨਾ ਜਾਣ ਜੀ।
ਓਕੇ, ਇਹ ਸਾਰੇ ਜਿੱਥੇ ਵੀ ਤਰੇੜਾਂ ਨੇ ਉੱਥੇ ਉੱਥੇ ਸਟਿਚਿੰਗ ਕੀਤੀ ਗਈ।
ਹਾਂਜੀ ਹਾਂ। ਹਾਂਜੀ, ਇੱਥੇ ਵੀ ਨੇ ਹਵੇਲੀ ਦੇ ਜੇ ਤੁਸੀਂ ਅੰਦਰ ਦੇਖੋਗੇ ਜੀ, ਉੱਥੇ ਵੀ ਸਟੀਚਿੰਗ ਹੋਈ ਹੈ ਅਤੇ ਇਹ ਬਚਾਉਣ ਵਾਸਤੇ ਵੀ ਹਵੇਲੀ ਨੂੰ ਹੋਰ ਕੋਈ ਨੁਕਸਾਨ ਨਾ ਹੋਵੇ ਜੀ।
ਮੈਂ ਸਾਥੀ ਨੂੰ ਕਹੂੰ ਕੈਮਰੇ ਦੇ ਜ਼ਰੀਏ ਦਿਖਾਵੇ ਜਿਹੜਾ ਇਹ ਕੰਮ ਚਲਾਇਆ ਗਿਆ, ਜਿਹੜੀਆਂ ਹੁਣ ਕੰਧਾਂ ਦੀ ਸਫਾਈ ਹੋਈ ਹੈ, ਇਸ ਤੋਂ ਬਾਅਦ ਫਿਰ ਇਸ ਨੂੰ ਕੀ ਕੀਤਾ ਜਾਵੇ ਕੰਧ ਨੂੰ?
ਜੀ ਜੀ।
ਜਿਵੇਂ ਪੈੜਾਂ ਵੀ ਕੀਤੀਆਂ ਹੋਈਆਂ ਨੇ, ਕੰਮ ਜਿਹੜਾ ਕਾਰੀਗਰ ਕਰ ਰਹੇ ਨੇ।
ਦੇਖ ਜੀ, ਕੰਮ ਜੀ ਦੇਖੋ ਸਟਾਰਟ ਹੈ ਜੀ ਹੁਣ ਤਕਰੀਬਨ ਇਹਦੀ ਜੋ ਪੁਰਾਤਨ ਦਿੱਖ ਸੀਗੀ ਹਵੇਲੀ ਦੀ, ਉੱਦਾਂ ਹੀ ਬਹਾਲ ਕੀਤੀ ਜਾਊਗੀ ਜੀ। ਠੀਕ ਹੈ ਨਾ, ਜਿਵੇਂ ਐਜ਼ it is ਹਵੇਲੀ ਪਹਿਲਾਂ ਬਣੀ ਹੋਈ ਸੀਗੀ, ਜੋ ਲੋਕਾਂ ਨੂੰ ਦਿਖਦੀ ਸੀਗੀ, ਉੱਦਾਂ ਹੀ ਇਹਦੇ ਨੂੰ ਤਿਆਰ ਕੀਤਾ ਜਾਵੇਗਾ
ਜਹਾਜ਼ੀ ਹਵੇਲੀ ਕਿਉਂ ਕਿਹਾ ਜਾਂਦਾ ਇਹਨੂੰ? ਕਈ ਲੋਕ ਜਹਾਜ਼ੀ ਹਵੇਲੀ ਕਹਿ ਕੇ ਇਸ ਨੂੰ ਜਿਹੜਾ ਪਛਾਣਦੇ ਨੇ, ਦੀਵਾਨ ਟੋਡਰਮੱਲ ਦਾ ਕਹਿੰਦੇ ਬਾਅਦ ਵਿੱਚ ਪਤਾ ਚੱਲਦਾ, ਕਾਰਨ ਕੀ ਸੀ, ਇਹ ਕੀ ਸੀ?
ਜੀ। ਜੀ ਜੀ ਜੀ। ਦੇਖੋ ਜੀ, ਦੀਵਾਨ ਟੋਡਰ ਮੱਲ ਦਾ ਜੇਕਰ ਆਪਾਂ ਇਤਿਹਾਸ ਪੜ੍ਹੀਏ ਤਾਂ ਦੀਵਾਨ ਟੋਡਰ ਮੱਲ ਦਾ ਜਿਹੜਾ ਮੇਨ ਕਹਿਣਾ ਮਤਲਬ ਵੀ ਸ਼ੇਰਾ, ਉਹ ਜਿਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ, ਨਾਲ ਮਾਤਾ ਜੀ ਸੀਗੇ ਉਹਨਾਂ ਦੇ, ਉਹਨਾਂ ਨੂੰ ਵੀ ਸ਼ਹੀਦ ਕਰਕੇ ਜੀ ਜੋਤੀ ਸਰੂਪ ਸਾਹਿਬ ਗੁਰਦੁਆਰਾ ਜੀ ਉੱਥੇ ਸੰਬੋਧਿਤ ਹੈ, ਉੱਥੇ ਉਹਨਾਂ ਦਾ ਸੰਸਕਾਰ ਕੀਤਾ ਸੀਗਾ। ਅਤੇ ਸੰਸਕਾਰ ਦੇ ਵਿੱਚ ਤਕਰੀਬਨ ਜੋ 78,000 ਅਸ਼ਰਫੀਆਂ, ਜਿਹਨੂੰ ਗੋਲਡ ਕੋਇਨਸ ਆਪਾਂ ਕਹਿ ਦਿੰਦੇ ਹਾਂ, ਉਹ ਵਿਛਾ ਕੇ ਜੀ ਦੀਵਾਨ ਟੋਡਰ ਮੱਲ ਨੇ ਉਹ ਜਗ੍ਹਾ ਅੱਤੇ ਵਾਲੀ ਪਿੰਡ ਦੇ ਚੌਧਰੀ ਸੀਗੇ ਜਿਨ੍ਹਾਂ ਦਾ ਨਾਮ ਸੀਗਾ ਅੱਤੇ ਉੱਲੇ ਖਾਂ, ਉਹਨਾਂ ਕੋਲੋਂ ਪਰਚੇਜ਼ ਕਰਕੇ ਜੀ ਉੱਥੇ ਉਹਨਾਂ ਨੂੰ ਸੰਸਕਾਰ ਉੱਥੇ ਕੀਤਾ ਗਿਆ ਸੀਗਾ ਜੀ। ਜਿਹੜੀ ਜਹਾਜ਼ੀ ਹਵੇਲੀ ਦੀ ਗੱਲ ਤੁਸੀਂ ਕਰ ਰਹੇ ਵੀ ਇਹਨੂੰ ਜਹਾਜ਼ੀ ਹਵੇਲੀ ਕਿਉਂ ਕਿਹਾ ਗਿਆ, ਕਿਉਂਕਿ ਇਹਦੀ ਤਕਰੀਬਨ ਜਿਹੜੀ ਸ਼ੇਪ ਹੈ ਜੀ ਉਹ ਜਹਾਜ਼ ਵਰਗੀ ਹੈ। ਤੁਸੀਂ ਇਹਨਾਂ ਦੇ ਵਿਊ ਵੀ ਦੇਖ ਲਿਓ, ਚਾਹੇ ਦਿੱਖ ਦੇਖ ਲਿਓ, ਬਿਲਕੁਲ ਜੀ ਜਹਾਜ਼ ਵਰਗੀ ਹੈ ਇਹ। ਅਤੇ ਇਹ ਜਹਾਜ਼ ਜੀ ਤਕਰੀਬਨ ਜਿਹੜਾ ਚੱਲ ਰਿਹਾ, ਇਹ ਚੜ੍ਹਦੇ ਪਾਸੇ ਨੂੰ ਚੱਲ ਰਿਹਾ ਜੀ।
ਪਾਣੀ ਦੇ ਵਿੱਚ ਚੱਲ ਰਿਹਾ,
ਜਿਵੇਂ ਆਪਾਂ ਪਾਣੀ ਵਿੱਚ ਜਹਾਜ਼ ਦੇਖਦੇ ਹਾਂ ਨਾ, ਉਹ ਚੜ੍ਹਦੇ ਪਾਸੇ ਚੱਲ ਰਿਹਾ। ਬੈਕ ਸਾਈਡ ਜੀ ਉਹ ਜਹਾਜ਼ਾਂ ਦਾ ਆਪਣਾ ਜਿਹੜਾ ਇੰਜਣ ਵਗੈਰਾ ਹੁੰਦਾ, ਉਹ ਆਹ ਤੁਹਾਨੂੰ ਆਹ ਹਿੱਸਾ ਤੁਸੀਂ ਦੇਖ ਰਹੇ ਹੋ ਜੀ। ਇਸ ਕਰਕੇ ਵੀ ਇਹ ਜਹਾਜ਼ੀ ਹਵੇਲੀ ਦਾ ਨਾਂ ਦਿੱਤਾ ਗਿਆ।
ਇਹਨੂੰ ਜਹਾਜ਼ੀ ਹਵੇਲੀ ਕਿਹਾ। ਜਿਹੜਾ ਇਹ ਰਸਤਾ ਦਿਖਾਇਆ ਗਿਆ, ਰਸੋਈ ਅੰਦਰ ਬਣੀ ਹੋਈ ਹੈ ਸਾਰਾ ਕੁਝ,
ਦੇਖੋ ਜੀ, ਸਾਰਾ ਕੁਛ ਬਣਿਆ ਹੋਇਆ, ਬਟ ਹੁਣ ਇਸ ਵਾਰ ਜ਼ਮੀਨ ਦੋਸ਼ ਹੋ ਚੁੱਕਿਆ ਜੀ, ਇਹ ਸਾਰਾ ਹੀ ਜੋ ਬਚੇ ਤੁਹਾਡੇ ਸਾਹਮਣੇ ਹੀ ਹੈ ਅਤੇ ਇਹਨੂੰ ਵੀ ਕਹਿਣਾ ਮਤਲਬ ਵੀ ਉਸ ਤਰ੍ਹਾਂ ਹੀ ਬਣਾਇਆ ਜਾਊਗਾ।
ਵਿੱਚੋਂ ਵੀ ਕੰਮ ਚੱਲ ਪਿਆ ਹੁਣ।
ਨਹੀਂ, ਅਜੇ ਵਿੱਚੋਂ ਨਹੀਂ, ਅਸੀਂ ਬਾਹਰੋਂ ਹੀ ਜਿਹੜਾ ਕਹਿਣਾ GPS system ਦੇ ਨਾਲ ਸਕੈਨਿੰਗ ਕਰੀ ਹੈ ਅਤੇ ਅਸੀਂ ਪਹਿਲਾਂ ਉਹਦੀ ਕਹਿਣਾ ਸਕੈਨਿੰਗ ਕਰਕੇ ਉਹਦੀ ਖੁਦਾਈ ਕਰਾਂਗੇ, ਕਿਉਂਕਿ ਉਹਦੇ ਵਿੱਚ ਕਈ ਸਾਨੂੰ ਅਹਿਮ ਜਿਹੜੇ ਆਰਟੀਫੈਕਟ ਜੋ ਸਮਾਨ ਸਾਨੂੰ ਨਿਕਲੂਗਾ, ਅਸੀਂ ਨਾਲ ਦੀ ਨਾਲ ਉਹਨੂੰ ਸਟੋਰ ਕਰਨ ਲੱਗੇ ਹੋਏ ਹਾਂ।
ਇਹ ਵੀ ਸਟਿਚਿੰਗ ਕੀਤੀ ਹੈ। ਮੈਂ ਸਾਥੀ ਨੂੰ ਕਹਾਂਗਾ ਵੀ ਥੋੜ੍ਹੀਆਂ ਦਿਖਾਵੇ ਤਸਵੀਰਾਂ ਅੰਦਰੋਂ ਵੀ, ਜਿਹੜੀਆਂ ਕੰਧਾਂ ਨੇ ਉਹ ਸਟਿਚ ਕੀਤੀਆਂ ਗਈਆਂ ਨੇ ਲੋਹੇ ਦੇ ਸਰੀਏ ਦੇ ਨਾਲ, ਤਾਂ ਕਿ ਕੰਧਾਂ ਨੂੰ ਬਚਾਇਆ ਜਾ ਸਕੇ। ਉਹ ਪੁਰਾਣੀ ਵਿਰਾਸਤ ਨੂੰ ਕਿਸੇ ਤਰੀਕੇ ਦੇ ਨਾਲ ਬਚਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ। ਕੰਮ ਭਾਵੇਂ ਆਰੰਭ ਕੀਤਾ ਗਿਆ, ਪਰ ਜਿਹੜੀਆਂ ਕੰਧਾਂ ਇੰਝ ਲੱਗਦਾ ਕਿ ਇਹ ਡਿੱਗ ਪੈਣਗੀਆਂ, ਐ ਨਹੀਂ ਪਤਾ ਵੀ ਕਦੋਂ ਡਿੱਗ ਪੈਣ, ਤਾਂ ਉਹਨਾਂ ਦੀ ਸਟਿਚਿੰਗ ਕੀਤੀ ਗਈ ਹੈ ਸਰੀਏ ਦੇ ਨਾਲ, ਤਾਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਹੈ ਤਾਂ ਕਿ ਇਹ ਜਿਹੜੀ ਪੁਰਾਣੀ ਦਿੱਖ ਵਾਲੀ ਜਿੰਨੀਆਂ ਵੀ ਕੰਧਾਂ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਚਾਇਆ ਜਾਵੇ। ਤੇ ਜਿਹੜੀ ਬਾਕੀ ਜਿਵੇਂ ਕੰਧਾਂ ਢਹਿ ਢੇਰੀ ਹੋ ਗਈਆਂ ਨੇ, ਤਾਂ ਫਿਰ ਉਹ ਉਸੇ ਤਰ੍ਹਾਂ ਦੀ ਹਵੇਲੀ ਤਿਆਰ ਹੋਏਗੀ?
ਜੀ ਜੀ ਜੀ।
ਕਿੰਨਾ ਸਮਾਂ ਇਸ ਨੂੰ ਲੱਗੇਗਾ?
ਹਾਂਜੀ, ਤਕਰੀਬਨ ਜੀ ਦੇਖੋ ਅਸੀਂ ਇਹ ਜਿਹੜਾ ਕੰਮ ਕਰਦੇ ਹਾਂ ਵਿਦ ਡਾਕੂਮੈਂਟਰੀ ਪ੍ਰੂਫ ਦੇ ਨਾਲ ਕੰਮ ਕਰਦੇ ਹਾਂ। ਦੇਖੋ ਜੀ, ਜਿਵੇਂ ਹਵੇਲੀ ਦਾ ਇਹ ਹਿੱਸਾ ਜ਼ਮੀਨ ਦੋਸ਼ ਹੋ ਚੁੱਕਿਆ ਅਤੇ ਸਾਡੀ ਨਾ ਇਸ ਹਵੇਲੀ ਦੀ 1911-12 ਦੇ ਨੀਅਰ ਅਬਾਊਟ ਉੱਥੇ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚ ਇਹਦੀ ਇੱਕ ਪਿੱਕ ਹੈ ਅਤੇ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਉੱਥੋਂ ਫੋਟੋ ਲਿਆ ਕੇ ਜੀ, ਜੋ ਹਵੇਲੀ ਦੀ ਪੁਰਾਣੀ ਦਿੱਖ ਸੀਗੀ ਉਸ ਹਿਸਾਬ ਨਾਲ ਅਸੀਂ ਇਹਨੂੰ ਬਣਾਇਆ।
ਜੀ। ਜੀ। ਕਦੋਂ ਦੀ ਤਸਵੀਰ ਆ ਉਹ?
ਉਹ ਤਕਰੀਬਨ 1911-12 ਦੀ ਤਸਵੀਰ ਹੈ ਜੀ।
ਉਹ ਹਜੇ ਮਿਲੀ ਨਹੀਂ ਸੰਸਥਾ ਨੂੰ।
ਉਹ ਦੇਖੋ ਜੀ, ਸਾਡੀ ਕੋਸ਼ਿਸ਼ ਹੈ, ਅਸੀਂ ਬੰਦੇ ਵੀ ਕਹਿਣਾ ਮਤਲਬ ਇੱਥੇ ਕੰਮ 'ਤੇ ਲਾਏ ਹੋਏ ਨੇ। ਹੋ ਸਕਦਾ ਜੀ ਸਾਡੇ ਇੱਥੇ ਦੇ ਬੰਦੇ ਅਸੀਂ ਫਾਊਂਡੇਸ਼ਨ ਦੇ ਬੰਦੇ ਵੀ ਭੇਜ ਕੇ ਉਸ ਫੋਟੋ ਤਸਵੀਰ ਕਲੈਕਟ ਕਰਦੇ।
ਉਹ ਤਸਵੀਰ ਕਲੈਕਟ ਕਰਾਓ। ਹੋਰ ਕਿਹੜੀ ਤਸਵੀਰ ਹੈ ਸੰਸਥਾ ਦੇ ਕੋਲ ਜਿਸ ਆਧਾਰ ਤੇ ਇਹ ਕੰਮ ਚੱਲਿਆ ਹੋਣਾ?
ਦੇਖੋ ਜੀ, ਤਸਵੀਰ 1972 ਦੇ ਵਿੱਚ ਇੱਕ ਸਾਡੇ ਰਾਈਟਰ ਸੀਗੇ ਫੌਜਾ ਸਿੰਘ ਜੀ, ਉਹਨਾਂ ਨੇ ਇੱਥੇ ਤਸਵੀਰ ਖਿੱਚੀਆਂ ਸੀਗੀਆਂ। 1972 ਦੀ ਤਸਵੀਰ ਸਾਡੇ ਕੋਲ ਐਜ਼ it is ਹੈਗੀਆਂ ਨੇ ਜੀ ਇਸ ਟਾਈਮ।
ਜੀ।
ਜੀ।
ਇਹ ਪੱਤੀ ਲਗਾ ਕੇ ਇਹ ਵੀ ਹੁਣੇ ਕਸੇ ਗਏ ਨੇ, ਇਹ ਨਟ ਜਿਹੜੇ ਲਾਏ ਨੇ ਜਿਹੜਾ
ਹਾਂਜੀ, ਇਹ ਹੁਣੇ ਹੈ ਜੀ, ਜਿੱਥੇ ਲੋਹੇ ਦਾ ਵਰਕ ਹੁਣ ਹੋਇਆ ਜੀ, ਜਿਵੇਂ ਚਾਹੇ ਸਟੀਚਿੰਗ ਦਾ ਚਾਹੇ ਪੱਤੀਆਂ ਲਾਈਆਂ, ਇਹ ਹੁਣੇ ਹੀ ਇਹਨੂੰ ਬਚਾਉਣ ਵਾਸਤੇ ਹੀ ਇਹਦਾ ਕੰਮ ਕੀਤਾ ਗਿਆ।
ਇਸ ਦੇ ਨਾਲ ਮਜ਼ਬੂਤ ਹੋਏਗੀ ਕੰਧ, ਫਰਕ ਪਏਗਾ ਇਸ ਨਾਲ ਜਿਹੜੇ ਪੱਤੀਆਂ ਲਾਈਆਂ ਨੇ, ਸਪੋਰਟ ਹੈ ਇਹਨੂੰ?
ਦੇਖੋ ਜੀ, ਇਹ ਹਵੇਲੀ ਦੀ ਆਪਣੀ ਸਪੋਰਟ ਜੇਕਰ ਦੇਖੀਏ, ਪੁਰਾਣੀ ਹਵੇਲੀ ਹੈ ਜੀ, ਤਕਰੀਬਨ 3-4, 400-500 ਸਾਲ ਪੁਰਾਣੀ ਹੈ। ਇਹਨੂੰ ਆਪਣੀ ਸਪੋਰਟ ਬਹੁਤ ਹੈ ਜੀ, ਕਿਉਂਕਿ ਇਹ ਚਲੋ ਜੀ ਕੁਛ ਸਾਡਾ ਧਿਆਨ ਨਾ ਹੋਣ ਕਰਕੇ ਅਤੇ ਇਹ ਜ਼ਮੀਨ ਦੋਸ਼ ਹੋ ਗਈ, ਨਹੀਂ ਤਾਂ ਹਵੇਲੀ ਦੀ ਆਪਣੀ ਦਿੱਖ ਬਹੁਤ ਸੀਗੀ, ਆਪਣੀ ਹੀ ਮਜ਼ਬੂਤੀ ਬਹੁਤ ਸੀ।
ਹਾਂ, ਤੁਸੀਂ ਬਰੀਕੀ ਦੇ ਨਾਲ ਇਸ ਨੂੰ ਵਾਚਿਆ ਵੀ ਹੋਊਗਾ, ਅੰਦਰੋਂ ਵੀ ਤੁਸੀਂ ਨੇ ਜਿਹੜਾ ਇਮੈਜੀਨੇਸ਼ਨ ਜਾਂ ਅੰਦਰ ਜਾ ਕੇ ਵੀ ਦੇਖਿਆ ਹੋਣਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਇਹਦੇ ਵਿੱਚ, ਖਾਸ ਚੀਜ਼ਾਂ ਨੇ ਹਵੇਲੀ ਦੇ ਵਿੱਚ?
ਹਵੇਲੀ ਦੇ ਵਿੱਚ ਜੀ ਇੱਕ ਤੁਸੀਂ ਆਹ ਨਾਲੇ ਇੱਥੇ ਵਾਟਰ ਚੈਨਲ ਹੈ ਜੀ ਇੱਕ, ਇਹ ਵਾਟਰ ਚੈਨਲ ਜੀ ਸਾਰੀ ਹਵੇਲੀ ਦੇ ਅੱਗੇ ਪਿੱਛੇ ਹੁੰਦਾ ਸੀਗਾ ਵੀ ਇਹ ਹਵੇਲੀ ਨੂੰ ਠੰਡਾ ਰੱਖਿਆ ਜਾਵੇ।
ਵਾਟਰ ਚੈਨਲ ਦਾ ਥੋੜ੍ਹਾ ਪੰਜਾਬੀ 'ਚ ਦੱਸੋ, ਵਾਟਰ ਚੈਨਲ ਹੁੰਦਾ ਕਿਸ ਦੇ ਲਈ ਸੀ, ਵਿਸਤਾਰ ਦੇ ਵਿੱਚ ਜਦੋਂ ਲੋਕਾਂ ਨੂੰ ਪਤਾ ਲੱਗ ਸਕੇ।
ਹਾਂਜੀ ਹਾਂ, ਵਾਟਰ ਚੈਨਲ ਜੀ ਆਹ ਬਿਲਕੁਲ ਸਾਹਮਣੇ ਇੱਧਰ ਮੈਂ ਕਹੂੰਗਾ ਕੈਮਰਾ ਘੁਮਾਇਓ ਜੀ ਸਰ, ਆਹ ਇੱਥੇ ਆਹ ਫਾਊਂਟੇਨ ਹੈ ਜੀ, ਇਹ ਫਾਊਂਟੇਨ ਬਿਲਕੁਲ ਜੀ।
ਅੱਛਾ, ਸਾਹਮਣੇ ਇੱਥੇ ਪਾਣੀ ਇਕੱਠਾ ਹੁੰਦਾ ਸੀ।
ਹਾਂਜੀ, ਇਹ ਇੱਥੇ ਪਾਣੀ ਜੀ, ਇਹ ਫਾਊਂਟੇਨ ਫੁਆਰਾ ਟਾਈਪ ਜੀ ਹੈਗਾ ਸੀਗਾ। ਇੱਥੋਂ ਫਿਰ ਜਿਹੜਾ ਪਾਣੀ ਸੀਗਾ ਜੀ, ਇੱਥੋਂ ਆਹ ਵਾਟਰ ਡਰੇਨ ਜਿਹਨੂੰ ਆਪਾਂ ਨਾਲੀ ਕਹਿ ਦਿੰਦੇ ਹਾਂ ਜੀ, ਆਹ ਇੱਥੋਂ ਹੋ ਕੇ ਜੀ ਇਹ ਹਵੇਲੀ ਨੂੰ ਜਾਂਦਾ ਸੀਗਾ।
ਓਕੇ
ਹਵੇਲੀ ਦਾ ਵਾਟਰ ਚੈਨਲ ਤੁਸੀਂ ਦੇਖ ਸਕਦੇ ਹੋ। ਇੱਥੋਂ ਹੋ ਕੇ ਜੀ ਇਹ ਸਾਰੀ ਹਵੇਲੀ 'ਚ ਘੁੰਮਦਾ ਸੀਗਾ ਵੀ ਤਾਂ ਕਿ ਹਵੇਲੀ ਨੂੰ ਠੰਡਾ ਰੱਖਿਆ ਜਾ ਸਕੇ ਮੌਸਮ ਦੇ ਹਿਸਾਬ ਨਾਲ ਜੀ।
ਜੀ। ਜਿਹੜੀ ਇਹ ਚੀਜ਼ ਜਿੱਧਰਲੇ ਪਾਸੇ ਤੁਸੀਂ ਖੁਦਾਈ ਆਰੰਭ ਕੀਤੀ ਸੀ, ਢੱਕੀ ਪਈ ਆ ਕਾਗਜ਼ ਦੇ ਨਾਲ, ਤੇ ਉਹ ਪਾਸੇ ਕੀ ਸੀ, ਇਹ ਕੀ ਹੈ ਇੱਧਰਲੇ ਪਾਸੇ,
ਹਾਂਜੀ ਜੀ ਜੀ ਜੀ। ਹਾਂਜੀ ਹਾਂ, ਇਹ ਜਿਸ ਟਾਈਮ ਅਸੀਂ ਖੁਦਾਈ ਕਰੀ ਹੈ ਜੀ, ਇੱਥੇ ਸਾਨੂੰ ਮੇਨ ਜਿਹੜਾ ਸਾਡਾ ਕਹਿਣਾ ਮਤਲਬ ਵੀ ਕਾਮਯਾਬੀ ਸਾਨੂੰ ਹਾਸਲ ਹੋਈ ਹੈ, ਇਹ ਇੱਥੇ ਜੀ ਇਹ ਵਾਟਰ ਚੈਨਲ ਨਿਕਲਿਆ, ਜਿਹਨੂੰ ਆਪਾਂ ਨਾਲੀ ਕਹਿ ਦਿੰਦੇ ਪੰਜਾਬੀ 'ਚ।
ਕੀ ਕੀ ਚੀਜ਼ਾਂ ਮਿਲੀਆਂ ਨੇ ਇੱਥੇ? ਨਾਲੇ ਕਹਿੰਦੇ ਨੇ ਉਹਦਾ ਬਣਿਆ ਹੋਇਆ, ਮਿੱਟੀ ਦਾ ਬਣਿਆ ਪਿਆ ਉਹ?
ਉਹ ਵਾਟਰ ਚੈਨਲ ਨਹੀਂ ਨਹੀਂ ਨਹੀਂ, ਇਹ ਜੀ ਉਸ ਟਾਈਮ ਦੀ ਇੱਟਾਂ ਦਾ ਬਣਿਆ, ਜਿਵੇਂ ਕਹਿਣਾ ਮਤਲਬ ਵੀ ਚਾਹੇ ਉਹ ਨਾਨਕਸ਼ਾਹੀ ਇੱਟ ਹੈ, ਚਾਹੇ ਸਰਹੱਦੀ ਇੱਟ ਦਾ ਬਣਿਆ ਹੋਇਆ, ਅਤੇ ਇੱਕ ਕਹਿਣਾ ਮਤਲਬ ਮੁਗਲਾਂ ਦੀ ਇੱਟ ਦਾ ਵੀ ਇੱਥੇ ਕਹਿਣਾ ਮਤਲਬ ਵੀ ਉਹ ਪ੍ਰਯੋਗ ਹੋਇਆ।
ਇੱਟਾਂ ਦਾ ਬਣਿਆ। ਪ੍ਰਯੋਗ ਹੋਇਆ।
ਅਤੇ ਉਹ ਵਾਟਰ ਚੈਨਲ ਸਾਨੂੰ ਨਿਕਲਿਆ ਜੀ। ਉਹ ਵਾਟਰ ਚੈਨਲ ਦੇ ਨਾਲ ਸਾਨੂੰ ਇਹ ਵੀ ਪਤਾ ਲੱਗ ਰਿਹਾ ਵੀ ਇਹਦੇ ਨਾਲ ਹੋਰ ਵੀ ਵਾਟਰ ਚੈਨਲ ਸਾਨੂੰ ਕਹਿਣਾ ਮਤਲਬ ਵੀ ਫਾਊਂਟੇਨ ਮਿਲ ਸਕਦੇ ਨੇ, ਹੋਰ ਵੀ ਹਿੱਸੇ ਨਾਲ ਜੁੜਦੇ ਹੋਣਗੇ। ਅਤੇ ਮੈਂ ਤੁਹਾਨੂੰ ਪਹਿਲੇ ਦੱਸਿਆ ਵੀ ਇਹਦੇ ਨਾਲ ਇੱਕ ਖੂਹ ਹੈ ਜੀ, ਉਹ ਖੂਹ ਦਾ ਸਾਰਾ ਪਾਣੀ ਉੱਥੇ ਹੀ ਕਲੈਕਟ ਹੋਣਾ।
ਖੂਹ ਹੈ। ਜ਼ਮੀਨ ਇਸ ਇਹ ਵੀ ਤੁਸੀਂ ਰਿਸਰਚ ਕਰ ਰਹੇ ਹੋ ਕਿ ਜ਼ਮੀਨ ਇਸ ਹਵੇਲੀ ਦੀ ਕਿੰਨੀ ਕੁ ਸੀ? ਇਹ ਵੀ ਕਹਿੰਦੇ ਨੇ ਕਈ ਲੋਕ ਵੀ ਕਾਫੀ ਨਜਾਇਜ਼ ਕਬਜ਼ੇ ਵੀ ਹੋ ਗਏ, ਜ਼ਮੀਨ ਲੋਕਾਂ ਨੇ ਦੱਬ ਲਈ ਹੈ, ਜ਼ਮੀਨ ਹਵੇਲੀ ਦੀ ਕਾਫੀ ਇਹ ਰਕਬੇ ਦੇ ਵਿੱਚ ਫੈਲੀ ਹੋਈ ਸੀ ਹਵੇਲੀ।
ਹਾਂਜੀ ਹਾਂ, ਦੇਖੋ ਜੀ, ਸਾਨੂੰ ਜਿਹੜਾ ਖੂਹ ਮਿਲਿਆ, ਖੂਹ ਦੇ ਹਿਸਾਬ ਨਾਲ ਜੇ ਅਸੀਂ ਇਹ ਗੱਲ ਕਹਿ ਸਕਦੇ ਹਾਂ ਵੀ ਇਹ ਕਾਫੀ ਲਾਰਜ ਪ੍ਰੋਪਰਟੀ ਸੀਗੀ ਉਸ ਟਾਈਮ। ਹਵੇਲੀ ਜਿਹੜੀ ਹੁੰਦੀ ਹੈ ਉਹ ਕੋਈ ਛੋਟੀ ਨਹੀਂ ਹੁੰਦੀ, ਹਵੇਲੀ ਦੀ ਪ੍ਰੋਪਰਟੀ ਬਹੁਤ ਜ਼ਿਆਦਾ ਹੁੰਦੀ ਹੈ।
ਬਿਲਕੁਲ। ਕਾਗਜ਼ਾਂ ਦੇ ਵਿੱਚ ਮਿਲਿਆ ਵੀ ਕਿੰਨਾ ਰਕਬਾ ਸੀ ਇਸ ਹਵੇਲੀ ਦਾ, ਕਿੰਨੇ ਏਰੀਏ ਦੇ ਵਿੱਚ ਫੈਲੀ ਹੋਈ ਸੀ, ਕਿੰਨੀ ਕੁ ਜ਼ਮੀਨ ਸੀ ਹਵੇਲੀ ਦੀ?
ਦੇਖੋ ਜੀ, ਇਹ ਕਾਗਜ਼ਾਂ ਦਾ ਜਿਹੜਾ ਕੰਮ ਹੈ, ਸਾਡੇ ਜਿਹੜੇ ਪ੍ਰਧਾਨ ਜੀ ਨੇ ਸਰਦਾਰ ਲਖਵਿੰਦਰ ਸਿੰਘ ਜੀ, ਉਹਨਾਂ ਨੂੰ ਸੌਂਪਿਆ, ਉਹਨਾਂ ਨੂੰ ਪਤਾ ਵੀ ਇਸ ਹਵੇਲੀ ਦੇ ਕਿੰਨਾ ਰਕਬਾ, ਕਿੰਨੀ ਜ਼ਮੀਨ ਸੀਗੀ।
ਉਧਰ ਵੀ ਆਪਾਂ ਗੱਲਬਾਤ ਕਰ ਰਹੇ, ਤੁਸੀਂ ਕਿਹਾ ਵੀ ਜਿਹੜਾ ਉਹ ਭਾਵੇਂ ਕਿ ਖੂਹ ਦੀ ਖੁਦਾਈ ਹੋਣੀ ਹੋਈ ਹੈ ਉਸਦੀ, ਉਧਰਲੇ ਪਾਸੇ ਵੀ ਖੇਤੀ ਹੁੰਦੀ ਸੀ ਉਹ ਇਲਾਕੇ ਦੇ ਵਿੱਚ, ਉਹ ਥਾਂ ਦੇ ਵਿੱਚ ਵੀ।
ਜੀ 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 ਹਾਂਜੀ ਹਾਂ, ਇਹ ਦੇਖੋ ਜੀ, ਇਹ ਜਿਹੜੀਆਂ ਹੁਣ ਇੱਥੇ ਆ ਨਿਕਲੀਆਂ ਨੇ ਜੀ, ਨੀਹਾਂ ਨਿਕਲੀਆਂ ਹੋਈਆਂ ਨੇ, ਇਹ ਹੁਣੇ ਨਿਕਲੀਆਂ ਨੇ। ਇਸ ਤੋਂ ਪਹਿਲਾਂ ਜੀ ਇੱਥੇ ਖੇਤੀ ਹੁੰਦੀ ਸੀਗੀ। ਇਸ ਹਵੇਲੀ ਨੂੰ ਜੇਕਰ ਆਪਾਂ ਦੇਖੀਏ ਤਾਂ ਲੋਕ ਇਸ ਨੂੰ ਕਹਿਣਾ ਮਤਲਬ ਇੱਕ ਯੂਜ਼ ਕਰਦੇ ਸੀਗੇ, ਇਹਦੇ ਵਿੱਚ ਤੂੜੀ ਰੱਖਣੀ ਜੀ, ਡੰਗਰ ਬੰਨ੍ਹਣੇ, ਉਹਦੇ ਵਾਸਤੇ ਹੀ ਯੂਜ਼ ਕਰਦੇ ਸੀਗੇ, ਕਿਉਂਕਿ ਉਸ ਟਾਈਮ ਲੋਕ ਅਵੇਅਰ ਨਹੀਂ ਸੀਗੇ ਹਵੇਲੀ ਬਾਰੇ।
ਅੱਛਾ। ਕਿੰਨੇ ਕੁ ਸਾਲ ਪਹਿਲਾਂ ਦੀ ਗੱਲ ਹੈ?
ਤਕਰੀਬਨ ਜੀ ਇਹ ਲੋਕਾਂ ਨੂੰ 2000 ਤੋਂ ਜਾਂ 2001-2 ਤੋਂ ਪਤਾ ਲੱਗਿਆ ਵੀ ਇਹ ਦੀਵਾਨ ਟੋਡਰਮੱਲ ਦੀ ਹਵੇਲੀ ਹੈ ਜੀ।
ਪਹਿਲਾਂ ਤਾਂ ਜਹਾਜ਼ੀ ਹਵੇਲੀ ਕਹਿੰਦੇ ਬਸ ਲੋਕ ਦੇਖ ਕੇ ਮੁੜ ਜਾਂਦੇ ਸੀ।
ਪਹਿਲਾਂ ਜੀ ਜਹਾਜ਼ੀ ਹਵੇਲੀ ਕਹਿ ਕੇ ਅੱਜ ਤੁਸੀਂ, ਹਾਂ, ਤੁਸੀਂ ਜੇਕਰ ਡਾਕੂਮੈਂਟ ਦੇਖੋਗੇ ਤਾਂ ਡਾਕੂਮੈਂਟ ਦੇ ਵਿੱਚ ਵੀ ਜਹਾਜ਼ੀ ਹਵੇਲੀ ਕਹਿ ਕੇ ਹੀ ਬਿਆਨ ਕਰਦੇ ਨੇ।
ਹਾਂ,
ਠੀਕ ਹੈ ਜੀ। ਦੀਵਾਨ ਟੋਡਰਮੱਲ ਦਾ ਨਾਮ ਜੀ ਜੁੜਿਆ ਇਸ ਹਵੇਲੀ ਕਰਕੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਵਾਸਤੇ ਬਹੁਤ ਤਗੜੀ ਸੇਵਾ ਉਹਨਾਂ ਨੇ ਕਰਵਾਈ ਸੀਗੀ, ਕੁਰਬਾਨੀ ਸੀਗੀ ਜੀ।
ਬਹੁਤ ਵੱਡੀ ਕੁਰਬਾਨੀ ਸੀ ਉਹਨਾਂ ਦੀ ਵੀ ਹੈ। ਤੇ ਕਿੰਨੀ ਮੰਜ਼ਿਲ ਤੇ ਇਹ ਜਿਹੜੀ ਹਵੇਲੀ ਬਣੀ ਹੈ, ਕਿੰਨੇ ਕਿਹਦੀਆਂ ਮੰਜ਼ਿਲਾਂ ਨੇ ਇਹਦੀਆਂ?
ਤਕਰੀਬਨ ਜੀ ਇਹ 5 ਮੰਜ਼ਲੀ ਹਵੇਲੀ ਹੈ ਜੀ ਇਹ, ਤੁਸੀਂ ਬੇਸਮੈਂਟ ਦੇਖ ਸਕਦੇ ਹੋ, ਬਾਕੀ ਆ ਜਿਹੜੀ ਹਵੇਲੀ ਖੜ੍ਹੀ ਹੈ 5 ਮੰਜ਼ਿਲਾ ਹਵੇਲੀ ਹੈ।
ਹੂੰ ਹੂੰ
ਠੀਕ ਹੈ ਜੀ। ਇਹ ਹਵੇਲੀ ਦਾ ਜਿਹੜਾ ਢਾਂਚਾ ਗਿਰ ਗਿਆ, ਇਹ ਵੀ ਹਵੇਲੀ ਦਾ ਹਿੱਸਾ ਹੀ ਸੀਗਾ ਜੀ ਇਹ ਤਕਰੀਬਨ ਪੂਰਾ ਹੀ।
ਕਿ ਪੌੜੀਆਂ ਜਾਂਦੀਆਂ ਨੇ ਅੰਦਰ ਦੀ ਇਹਦੇ ਵਿੱਚ ਉੱਪਰ ਚੜ੍ਹਨ?
ਨਹੀਂ, ਪੌੜੀ ਕੋਈ ਨਹੀਂ ਹੈਗੀ ਸਰ, ਪੌੜੀਆਂ ਸਟੇਅਰਸ ਹੈਗੀ ਸੀਗੀਆਂ, ਬਟ ਉਹ ਵੀ ਕਹਿਣ ਮਤਲਬ ਵੀ ਕੰਧ ਗਿਰਨ ਕਰਕੇ ਜੀ ਉਹ ਵੀ ਜ਼ਮੀਨ ਦੋਸ਼ ਹੋ ਗਈ, ਉਹ ਵੀ ਗਿਰ ਗਈ ਜੀ ਨਾਲ ਹੀ।
ਉਹ ਵੀ ਡਿੱਗੀਆਂ।
ਜੀ ਜੀ
ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਨੂੰ ਆਹ ਫਰੰਟ ਵਾਲਾ ਸਾਰਾ ਪਾਸਾ ਇਹ ਕਵਰ ਹੋ ਗਿਆ, ਹੁਣ ਸਫਾਈ ਹੋ ਗਈ, ਇਸ ਤੋਂ ਬਾਅਦ ਫਿਰ ਇਹਦਾ ਕੀ ਕੰਮ ਰਹਿ ਗਿਆ ਹੁਣ?
ਜੀ ਜੀ ਜੀ। ਅਤੇ ਇਸ ਤੋਂ ਬਾਅਦ ਜੀ ਅਜੇ ਤਾਂ ਮੈਨੂੰ ਲੱਗਦਾ ਵੀ ਸਾਡਾ ਅਜੇ 10% ਕੰਮ ਵੀ ਨਹੀਂ ਹੋਇਆ, ਅਤੇ 10 ਕੁ ਕੰਮ ਨਹੀਂ ਹਜੇ ਹੋਇਆ, ਅਜੇ ਤਾਂ ਇਸ ਨੂੰ ਦਿੱਖ ਮਿਲਣੀ ਹੈ ਜੀ।
10% ਇਹ ਕੰਮ ਚੱਲੇ। ਪੈਸਾ ਕਿੰਨਾ ਕੁ ਲੱਗੇਗਾ ਤੇ ਪੈਸਾ ਕਿੱਥੋਂ ਹੁਣ? ਇੱਕ ਜਿਹੜੇ ਕੁਝ ਕੁ ਪਰਿਵਾਰ ਨੇ, NRI ਪਰਿਵਾਰ ਰਹਿੰਦੇ ਨੇ, ਉਹ ਲਾ ਰਹੇ ਨੇ ਸਾਰਾ ਪੈਸਾ?
ਜੀ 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 ਹਾਂਜੀ ਹਾਂ, ਜਿਹੜੇ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਦੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ, ਉਹ ਇਸ ਹਵੇਲੀ ਦੇ ਉੱਪਰ ਖਰਚਾ ਕਰਦੇ ਆ ਜੀ। ਸਾਡੇ ਨਾਲ SGPC ਵੀ ਸਾਡਾ ਪੂਰਾ ਸਹਿਯੋਗ ਕਰਦੀ ਹੈ ਨਾਲੇ ਸਾਡੇ ਜੀ ਉਹ, ਅਤੇ ਇਸ ਹਵੇਲੀ ਨੂੰ ਉੱਦਾਂ ਹੀ ਦਿੱਖ ਦਿੱਤੀ ਜਾਊਗੀ। ਪੈਸੇ ਦੀ ਜੇਕਰ ਗੱਲ ਕਰੋ ਜੀ, ਇਹ ਕਾਫੀ ਲਾਰਜ ਹਵੇਲੀ ਹੈ, ਕਾਫੀ ਵੱਡੀ ਹੈ ਜੀ, ਇਹਦੇ ਵਿੱਚ ਕਾਫੀ ਕਹਿਣਾ ਮਤਲਬ ਵੀ ਪੈਸਾ ਲੱਗਣਾ ਅਤੇ ਇਹਦੇ 'ਚ ਕੋਈ ਇਹ ਨੋਨ ਫੰਡ।
ਲੱਗੇਗਾ ਪੈਸਾ। ਕਿੰਨੇ ਕੁ ਸਮੇਂ ਦੇ ਵਿੱਚ ਇਹ ਆਰੰਭ ਆ ਜਿਹੜਾ ਕਾਰਜ ਹੋ ਸਕਦਾ ਹੈ?
ਦੇਖੋ ਜੀ, ਹੌਲੀ ਹੌਲੀ ਇਹ ਕਹਿਣ ਦਾ ਮਤਲਬ ਵੀ ਪੁਰਾਤਨ ਹਵੇਲੀ ਹੈ ਇਹ, ਠੀਕ ਹੈ ਜੀ, ਹੈਰੀਟੇਜ ਸਾਈਟ ਹੈ ਜੀ ਇਹ। ਇਹਨੂੰ ਬਣਾਉਣ ਵਾਸਤੇ ਜੀ ਇਹਦਾ ਹੌਲੀ ਹੌਲੀ ਪ੍ਰੋਸੈਸ ਹੁੰਦਾ।
ਇਹ ਵੀ ਚੀਜ਼ ਹੈ ਕਿ ਇਹ ਇੰਨੇ ਸਾਲ ਪੁਰਾਣੀ ਆ, ਕਿਉਂਕਿ ਕੰਧਾਂ ਨੇ ਥੋੜ੍ਹੀਆਂ ਜਿਹੀਆਂ ਕਿਤੇ ਨਾ ਕਿਤੇ ਚਾਹੇ ਮਜ਼ਬੂਤੀ ਨਾਲ ਬਣੀਆਂ ਹੋਈਆਂ ਨੇ, ਫਿਰ ਵੀ ਖਤਰਾ ਰਹਿੰਦਾ ਹੈ, ਫਿਰ ਵੀ ਹੌਲੀ ਹੌਲੀ ਕੰਮ ਚਲਾਉਣਾ ਪੈਂਦਾ, ਇਹ ਵੀ ਧਿਆਨ ਰੱਖਣਾ ਪੈਂਦਾ ਪੂਰਾ।
ਜੀ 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 ਹਾਂਜੀ ਹਾਂ, ਪੂਰਾ ਧਿਆਨ ਰੱਖਣਾ ਪੈਂਦਾ ਜੀ। ਉਸੇ ਕਰਕੇ ਅਸੀਂ ਕਹਿ ਰਹੇ ਵੀ ਇੱਥੇ ਕਿਸੇ ਵੀ ਮਸ਼ੀਨਰੀ ਦੀ ਵਰਤੋਂ ਨਹੀਂ ਕੀਤੀ ਜਾਊਗੀ। ਜਿੱਥੇ ਸਾਨੂੰ ਲੋੜ ਪੈਣੀ ਹੈ ਮਸ਼ੀਨਰੀ ਦੀ, ਉੱਥੇ ਹੀ ਵਰਤੋਂ ਕੀਤੀ ਜਾਊਗੀ। ਇਹ ਨਹੀਂ ਹੈਗਾ ਵੀ ਅਸੀਂ ਚੱਕ ਕੇ ਮਸ਼ੀਨਰੀ ਖੁਦਾਈ ਦੇ ਟਾਈਮ ਦੇ ਵਿੱਚ ਲਾ ਲਈਏ, ਕਿਉਂਕਿ ਇਹਦੇ ਨਾਲ ਵਾਈਬ੍ਰੇਟ ਹੋਣ ਕਰਕੇ ਹਵੇਲੀ ਦਾ ਨੁਕਸਾਨ ਹੋ ਸਕਦਾ ਹੈ।
ਜਦੋਂ ਇਹ ਕੰਧਾਂ ਡਿੱਗੀਆਂ ਨੇ, ਇਸ ਬਾਰੇ ਵੀ ਸੰਸਥਾ ਨੇ ਕੁਝ ਦੇਖਿਆ ਵੀ ਜਿਹੜਾ ਮਟੀਰੀਅਲ ਸੀ ਸਾਰਾ ਕਿੱਧਰ ਚਲਿਆ ਗਿਆ, ਜਾਂ ਥੱਲੇ ਦਬ ਗਿਆ, ਉੱਪਰ ਮਿੱਟੀ ਪੈ ਗਈ, ਕਿੱਧਰ ਚਲਿਆ ਗਿਆ ਸਾਰਾ ਮਟੀਰੀਅਲ ਹੌਲੀ ਹੌਲੀ, ਜਾਂ ਲੈ ਗਏ ਲੋਕ ਚੱਕ ਕੇ ਇਹਨੂੰ ਵੀ?
ਦੇਖੋ ਜੀ, ਉਸ ਟਾਈਮ ਇਹ ਕਹਿਣ ਦਾ ਮਤਲਬ ਵੀ ਜਿਵੇਂ ਕਹਿ ਨਹੀਂ ਦਿੰਦੇ ਕਿਸੇ ਘਰ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ ਜੀ, ਫਿਰ ਉਹ ਦੂਸਰੇ ਹੱਥਾਂ 'ਚ ਚਲੀ ਜਾਂਦੀ ਹੈ। ਇੱਥੇ ਹਵੇਲੀ ਬਾਰੇ ਲੋਕ ਘੱਟ ਜਾਣਦੇ ਸੀਗੇ, ਉਹਦੇ ਕਰਕੇ ਜਿਹੜਾ ਇਹਦਾ ਮਲਬਾ ਸੀਗਾ, ਕਿਉਂਕਿ ਹੁਣ ਜਿਹੜੀ ਅਸੀਂ ਖੁਦਾਈ ਕਰ ਰਹੇ ਹਾਂ, ਖੁਦਾਈ ਦਾ ਹੀ ਮਲਬਾ ਤੁਹਾਨੂੰ ਦਿਖ ਰਿਹਾ। ਇੱਥੇ ਹਵੇਲੀ ਦਾ ਮਲਬਾ ਹੁਣ ਇੱਥੇ ਬਿਲਕੁਲ ਨਹੀਂ ਹੈ, ਬਿਲਕੁਲ ਵੀ ਨਹੀਂ ਹੈ ਜੀ,
ਕਿਤੇ ਨਹੀਂ ਹੈਗਾ। ਨਹੀਂ, ਕਿੰਨੀ ਢਹਿ ਢੇਰੀ ਹੋ ਗਈ ਸਾਰੀ ਹਵੇਲੀ ਡਿੱਗੀ, ਮਲਬਾ ਕਿਤੇ ਨਜ਼ਰ ਨਹੀਂ ਆਉਂਦਾ, ਲੈ ਗਏ ਚੱਕ ਕੇ ਫਿਰ ਤਾਂ।
ਨਹੀਂ ਆ ਰਿਹਾ ਜੀ ਬਿਲਕੁਲ। ਦੇਖੋ ਜੀ, ਹੁਣ ਆਪਾਂ ਇਹੀ ਕਹਿ ਸਕਦੇ ਹਾਂ ਲੋਕ ਹੀ ਲੈ ਗਏ ਜੀ ਚੱਕ ਕੇ, ਜਾਂ ਫਿਰ ਕਹਿਣ ਮਤਲਬ ਵੀ ਕਈ ਸੰਗਤਾਂ ਆਉਂਦੀਆਂ ਨੇ ਵੀ ਹਵੇਲੀ ਹੈ, ਇੱਥੇ ਇਤਿਹਾਸ ਹੈ, ਕਈ ਵਾਰ ਲੋਕ ਜੀ ਆਪਣੇ ਘਰ ਨੂੰ ਵੀ ਇਹਦੀ ਇੱਟਾਂ ਲੈ ਜਾਂਦੇ ਨੇ ਚੱਕ ਕੇ, ਕਿਉਂਕਿ ਗੁਰੂ ਸਾਹਿਬ ਨਾਲ ਸਾਰਾ ਹੀ ਜੁੜਿਆ ਹੋਇਆ ਜੀ ਇਹ।
ਹਾਂ, ਵੀ ਘਰੇ ਰੱਖਾਂਗੇ ਜਾ ਕੇ ਨਾ ਤੇ। ਹਾਂ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲੀਆਂ ਨੇ ਫਿਲਹਾਲ ਇਸ ਦੇ ਵਿੱਚੋਂ ਖੁਦਾਈ ਦੌਰਾਨ?
ਇਸ ਦੇ ਵਿੱਚੋਂ ਜੀ ਜਦ ਅਸੀਂ ਇਹ ਖੁਦਾਈ ਕਰ ਰਹੇ ਸੀਗੇ, ਵਾਟਰ ਚੈਨਲ ਦਾ ਜੀ ਇੱਕ ਸਾਨੂੰ ਪਾਈਪ ਮਿਲਿਆ, ਪਾਈਪ ਦਾ ਟੁਕੜਾ ਜੀ, ਅਲੱਗ-ਅਲੱਗ ਜੀ ਟਾਈਮ ਪੀਰੀਅਡ ਦੀਆਂ ਜਿਹੜੀ ਬ੍ਰਿਕ ਸੀਗੀਆਂ ਜੀ, ਚਾਹੇ ਉਹ ਮੁਗਲਾਂ ਦੇ ਟਾਈਮ ਦੀ ਆ, ਸਰਹੱਦੀ ਇੱਟ ਹੈ ਜੀ।
ਹਾਂ
ਆ ਬਿਲਕੁਲ ਨਾਲੇ ਸਾਡੇ ਜਿੱਥੇ ਨਾਲੇ ਡੇਰਾ ਮੀਰ ਮੀਆਂ ਪਿੰਡ ਹੈ ਜੀ, ਉੱਥੋਂ ਦੇ ਜਿਹੜੇ ਸਿਕੰਦਰ ਲੋਧੀ ਸੀਗੇ, ਉਹਨਾਂ ਨੇ ਆਪਣੀ ਬੇਟੀ ਦੀ ਯਾਦ ਦੇ ਵਿੱਚ ਮਕਬਰਾ ਬਣਾਇਆ ਸੀਗਾ।
ਜੀ,
ਸੁਭਾਨ ਬੀਬੀ, ਤਾਜ ਬੀਬੀ, ਉਹਨਾਂ ਦੇ ਦੋ ਬੇਟੀਆਂ ਸੀਗੀਆਂ, ਉਹਦੇ ਯਾਦ ਦੇ ਵਿੱਚ ਜਿਹੜਾ ਮਕਬਰਾ ਬਣਾਇਆ, ਸੇਮ ਉਹ ਉੱਥੋਂ ਦਾ ਜਿਹੜਾ ਪੱਥਰ ਸੀਗਾ, ਉਹ ਪੱਥਰ ਦੀ ਵੀ ਖੁਦਾਈ ਦੇ ਟਾਈਮ ਇੱਥੋਂ ਉਹ ਪੱਥਰ ਮਿਲਿਆ ਜੀ ਸਾਨੂੰ।
ਓਕੇ।
ਹਾਂਜੀ
ਇਹ ਸਾਹਮਣੇ ਜਿਹੜੇ ਢਹੇ ਹੋਏ ਨੇ ਪਿੱਲਰ ਨੇ ਸਾਰੇ ਇਹਦੇ ਹਵੇਲੀ ਦੇ, ਆ ਸਾਹਮਣੇ ਜਿਹੜੇ ਇੱਥੇ ਡਿੱਗੇ ਹੋਏ ਆਲੇ ਦੁਆਲੇ ਜਿਹੜੇ ਚੌੜੇ ਚੌੜੇ ਨੇ, ਕੰਧਾਂ ਨੇ।
ਹਾਂਜੀ ਹਾਂ, ਜਿਹੜੀ ਖੁਦਾਈ ਦੇ ਟਾਈਮ ਤੁਹਾਨੂੰ ਦੇਖ ਰਹੇ ਜੀ, ਆਹ ਪਿੱਲ ਇਹ ਸਾਰੀ ਇਹਨਾਂ ਦੀ ਫਾਊਂਟੇਨ ਸੀਗੀ ਜੀ, ਆਹ ਸੌਰੀ ਪਿੱਲਰ ਸੀਗੇ ਜੀ ਇਹ ਬਿਲਕੁਲ।
ਪਿੱਲਰ ਸੀ ਸਾਰੇ। ਹਾਲੇ ਜਾਣੀ ਕਿ ਸਮਾਂ ਲੱਗੇਗਾ ਇਹਨੂੰ, ਲੱਗ ਜਾਣਗੇ 2 ਸਾਲ ਹੈ।
2 ਸਾਲ ਤੋਂ ਵੀ ਸ਼ਾਇਦ ਉੱਪਰ ਸਮਾਂ ਲੱਗ ਸਕਦਾ ਜੀ ਇਹ ਹਵੇਲੀ ਨੂੰ।
ਹੁਣ ਕਦੋਂ, ਅੱਜ ਦੇਖ ਨਹੀਂ ਰਿਹਾ ਕੋਈ ਕੰਮ ਕਰਨ ਵਾਲਾ, ਕਦੋਂ ਆਉਣਗੇ ਕੰਮ ਕਰਨ ਵਾਲੇ?
ਦੇਖੋ ਜੀ, ਮੇਰੀ ਗੱਲ ਹੋਈ ਸੀਗੀ ਉਹਨਾਂ ਨਾਲ, ਹੋ ਸਕਦਾ 1 ਜਾਂ 2 ਦਿਨਾਂ ਤੱਕ ਸਾਡੀ ਜਿਹੜੀ ਟੀਮ ਹੈ ਇੱਥੇ ਪਹੁੰਚ ਜਾਵੇਗੀ।
ਜਿਹੜਾ ਹੁਣ ਕੰਮ ਕੀਤਾ, ਕਿੰਨੇ ਕੁ ਦਿਨ ਹੋ ਗਏ ਕੰਮ ਚੱਲਦੇ ਨੂੰ, ਕਿੰਨਾ ਕੁ ਜਿਹੜਾ ਹੁਣ ਸਾਫ਼ ਸਫਾਈ ਕੀਤੀ ਹੈ ਕੰਧਾਂ ਦੀ, ਸਟਿਚਿੰਗ ਲਾਈ ਹੈ, ਕਿੰਨੇ ਕੁ ਦਿਨਾਂ ਤੋਂ ਇਹ ਚੱਲ ਰਿਹਾ ਕੰਮ?
ਦੇਖੋ ਜੀ, ਸਾਡਾ ਜੇ ਕੰਮ ਜੀ ਸਟਾਰਟਿੰਗ ਖੁਦਾਈ ਤੋਂ ਹੋਇਆ ਜੀ, ਖੁਦਾਈ ਤੁਹਾਡੇ ਸਾਹਮਣੇ ਕਰੀ ਹੋਈ ਹੈ ਜੀ।
ਖੁਦਾਈ ਤੋਂ ਹੈ।
ਉਸ ਤੋਂ ਬਾਅਦ ਜੀ ਜਿਹੜਾ ਦੂਸਰਾ ਸਾਡਾ ਪੋਰਸ਼ਨ ਹੈ ਜਿੱਥੇ ਸਕੈਨਿੰਗ ਹੋਈ ਹੈ, ਅਸੀਂ ਉਹਦੀ ਖੁਦਾਈ ਕਰਾਂਗੇ।
ਸਕੈਨਿੰਗ ਦੇ ਵਿੱਚੋਂ ਕੁਝ ਹੋਰ ਵੀ ਨਜ਼ਰ ਆ ਰਿਹਾ ਜਿੱਥੇ ਜਿੱਥੇ ਸਕੈਨਿੰਗ ਕੀਤੀ ਹੈ, ਜਾਂ ਫਿਰ ਹਜੇ ਨਹੀਂ ਕੁਝ ਹੈ ਪਤਾ?
ਦੇਖੋ, ਸਕੈਨਿੰਗ ਦੇ ਵਿੱਚ ਤਾਂ ਸਾਨੂੰ ਸਿਰਫ ਇੱਕ ਵਾਟਰ ਚੈਨਲ ਮਿਲਿਆ ਜਦ ਖੁਦਾਈ ਕਰੀ ਹੈ। ਇਹਦੇ ਨਾਲ ਹੀ ਜੀ ਹਵੇਲੀ ਦੀ ਇੱਕ ਹੋਰ ਵੀ ਕਹਿਣਾ ਮਤਲਬ ਵੀ ਜਿਹੜੀ ਪਿੱਲਰ ਨੇ ਉਹ ਮਿਲੇ ਆ ਜੀ ਸਾਡੇ ਇੱਥੇ ਨਾਲ ਹੀ ਹੈ ਬਿਲਕੁਲ।
ਸਕੈਨਿੰਗ ਸਾਰੀ ਜਗ੍ਹਾ ਦੀ ਕਰ ਲਈ ਹੈ ਜਾਂ ਇਧਰਲੇ ਪਾਸੇ ਦੀ ਕੀਤੀ ਹਾਲੇ?
ਦੇਖੋ ਜੀ, ਜਿੱਥੇ ਜਿੱਥੇ ਸਕੈਨਿੰਗ ਤਕਰੀਬਨ ਸਭ ਦੀ ਕਰੀ ਹੈ, ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਵੀ ਸਕੈਨਿੰਗ ਹੋਈ ਹੈ, ਜਿੱਥੇ ਫਰੀ ਸਪੇਸ ਹੈ, ਖਾਲੀ ਜਗ੍ਹਾ ਜੀ, ਉੱਥੇ ਵੀ ਸਕੈਨਿੰਗ ਕਰੀ ਹੈ।
ਕੰਮ ਸਭ ਦੀ ਕਰੀ ਹੈ। ਇਹ ਵੀ ਕੋਈ ਹੈ ਟੀਚਾ ਵੀ ਇੰਨੀ ਡੂੰਘਾਈ ਇਸ ਦੀ ਖੁਦਾਈ ਕਰਨੀ ਹੈ, ਕਿੰਨੀ ਡੂੰਘਾਈ ਤੱਕ ਖੁਦਾਈ ਕਰਨੀ ਹੈ, ਕੋਈ ਟੀਚਾ ਮਿੱਥਿਆ ਹੋਣਾ ਜਾਂ ਕੋਈ ਬਣਾਇਆ ਹੋਣਾ ਪੈਰਾਮੀਟਰ ਇੰਜੀਨੀਅਰਾਂ ਨੇ?
ਹਾਂਜੀ ਹਾਂ, ਇੰਜੀਨੀਅਰ ਨੇ ਦੇਖੋ ਜੀ ਜਿਹੜਾ ਕੰਮ ਆ ਉਹਨਾਂ ਨੇ ਤਕਰੀਬਨ ਜੀ 5 ਜਾਂ 6 ਫੁੱਟ ਤੱਕ ਦੀ ਉਹ ਖੁਦਾਈ ਆਪਣੀ ਕਰਨੀ, ਜੇ ਹੋ ਸਕਦਾ ਲੋੜ ਪਈ ਤਾਂ ਹੋਰ ਵੀ ਉਹ ਡੀਪਲੀ ਜਾ ਸਕਦਾ।
ਖੁਦਾਈ ਕਰਨਗੇ। ਖੁਦਾਈ ਇਸ ਕਰਕੇ ਕਰ ਰਹੇ ਨੇ ਕਿ ਪੁਰਾਣੀਆਂ ਚੀਜ਼ਾਂ ਮਿਲਣ, ਇਤਿਹਾਸ ਹੋਰ ਵਧੇ, ਲੋਕਾਂ ਨੂੰ ਪਤਾ ਲੱਗੇ, ਸੰਗਤ ਨੂੰ ਪਤਾ ਲੱਗੇ ਵੀ ਆਹ ਚੀਜ਼ ਇਸ ਨਾਲ ਜੁੜੀ ਸੀ, ਇਹ ਚੀਜ਼ ਮੈਂ ਉਹਦਾ ਖੁਦਾਈ ਕਰਨ ਦਾ।
ਖੁਦਾਈ ਜੀ ਇੱਕ ਤਾਂ ਦੇਖੋ ਜੀ ਸਾਨੂੰ ਜਿਹੜੀ ਪੁਰਾਣੀ ਦਿੱਖ ਵਾਸਤੇ ਜੀ ਇਹ ਖੁਦਾਈ ਕਰਨੀ ਬਹੁਤ ਜ਼ਰੂਰੀ ਸੀਗੀ, ਕਿਉਂਕਿ ਜੇ ਹਵੇਲੀ ਦਾ ਆਪਾਂ ਹਿੱਸਾ ਦੇਖੀਏ ਤਾਂ ਬੇਸਮੈਂਟ ਦੇ ਬਰਾਬਰ ਜੀ ਸਾਨੂੰ ਖੁਦਾਈ ਕਰਨੀ ਪੈਣੀ ਹੈ।
ਹੂੰ ਹੂੰ
ਅਤੇ ਇੱਕ ਗੱਲ ਹੋਰ ਹੈ ਜਿਹੜੀ ਤੁਸੀਂ ਕਹਿ ਰਹੇ ਵੀ ਜਿਹੜੀ ਚੀਜ਼ਾਂ, ਦੇਖੋ ਜਿਹੜੀ ਚੀਜ਼ਾਂ ਪੁਰਾਤਨ ਟਾਈਮ ਦੀਆਂ ਮਿਲਣੀਆਂ, ਇਹ ਵੀ ਸਭ ਤੋਂ ਵੱਡੀ ਜੀ ਸਾਡੀ ਇਤਿਹਾਸ ਦੇ ਵਿੱਚ ਕਹਿਣ ਮਤਲਬ ਵੀ ਸਾਡੀ ਪ੍ਰਾਪਤੀ ਹੋਵੇਗੀ, ਕਿਉਂਕਿ ਸੰਗਤ ਨੇ ਇੱਥੇ ਆਉਣਾ ਜੀ, ਸੰਗਤ ਦੀਆਂ ਭਾਵਨਾ ਨੇ, ਜਿਸ ਟਾਈਮ ਹਵੇਲੀ ਦਾ ਕੰਮ ਚੱਲਣਾ ਉਹਦੇ 'ਚੋਂ ਸਮਾਨ ਨਿਕਲੂ ਤਾਂ ਸੰਗਤ ਵੀ ਦੇਖ ਕੇ ਉਸ ਹਵੇਲੀ।
ਇਹ ਜਿਹੜਾ ਥੜਾ ਬਣਿਆ ਹੋਇਆ, ਇਸ ਦਾ ਵੀ ਕੋਈ ਰੋਲ ਹੈ? ਜਿਸ ਤਰ੍ਹਾਂ ਬੇਰੀ ਇਹਦਾ ਮੈਨੂੰ ਲੱਗਦਾ ਪੁਰਾਣੀ ਹੈ ਜਾਂ ਫਿਰ ਹੁਣ ਉਹ ਕੀ ਲੱਗ?
ਨਹੀਂ ਨਹੀਂ ਨਹੀਂ, ਇਹ ਬੇਰੀ ਜੀ ਹੁਣ ਟਾਈਮ ਦੀ ਹੈ ਕੋਈ, ਇਹ ਥੜਾ ਜੀ ਇਹ ਵੀ ਇਸੇ ਟਾਈਮ ਦਾ ਬਣਾਇਆ ਗਿਆ ਜੀ, ਉਹ ਕੋਈ ਥੜਾ ਪੁਰਾਣਾ ਨਹੀਂ ਹੈ, ਇਹ ਇਸ ਵਾਰ ਦਾ ਹੀ ਹੈ।
ਹਾਂ, ਇਹ ਥੜੇ ਦਾ ਵੀ ਕੁਝ ਪਤਾ ਸੀ ਵੀ ਕੀ ਚੀਜ਼? ਹੂੰ ਓਕੇ, ਇਹ ਸਭ ਉਸ ਬਾਰੇ ਪੁਰਾਤਨ ਨਹੀਂ ਹੈ।
ਹਾਂਜੀ, ਪੁਰਾਤਨ ਹੀ ਹੈ, ਪੁਰਾਤਨ ਜੀ ਸਿਰਫ ਹਵੇਲੀ ਹੈ ਇੱਥੇ, ਅਜੇ ਕੋਈ ਪੁਰਾਤਨ ਨਹੀਂ ਹੈ। ਤੁਸੀਂ ਕੰਧਾਂ ਦੇਖੋਗੇ ਇਹ ਵੀ ਹੁਣੇ ਬਣਾਈਆਂ ਗਈਆਂ ਨੇ। ਪੁਰਾਤਨ ਜੀ ਸਿਰਫ ਹਵੇਲੀ ਦਾ ਹੀ ਇੱਥੇ ਜਿਹੜਾ ਖੜਾ ਹੋਇਆ ਉਹੀ ਹੈ ਜੀ ਇਮਾਰਤ।
ਦੀਵਾਨ ਟੋਡਰਮੱਲ ਦਾ ਵੀ ਥੋੜ੍ਹਾ ਇਤਿਹਾਸ ਸਾਨੂੰ ਦੱਸ ਦਿਓ ਤੁਸੀਂ, ਉਹ ਵੀ ਪੜ੍ਹਿਆ ਸਾਰਾ ਤੁਸੀਂ ਉਹਨਾਂ ਦਾ।
ਹਾਂਜੀ ਹਾਂ, ਦੀਵਾਨ ਟੋਡਰਮੱਲ ਜੀ ਦਾ ਜੇਕਰ ਇਤਿਹਾਸ ਪੜ੍ਹੀਏ ਤਾਂ ਅਕਬਰ ਦੇ ਟਾਈਮ ਦੇ ਵਿੱਚ ਜੀ ਇਹ ਉਹਨਾਂ ਦੇ ਨੌ ਰਤਨਾਂ ਦੇ ਵਿੱਚੋਂ ਆਉਂਦੇ ਸੀਗੇ। ਦੀਵਾਨ ਟੋਡਰਮੱਲ ਜੀ ਉਹਨਾਂ ਦੇ ਆਮੀਨ, ਫੌਜਦਾਰ ਅਤੇ ਕਾਸ਼ਤਕਾਰ ਦਾ ਕੰਮ ਕਰਦੇ ਸੀਗੇ ਅਕਬਰ ਦੇ ਦਰਬਾਰ ਦੇ ਵਿੱਚ। ਅਤੇ ਜਿਹੜਾ ਆਮੀਨ ਹੋ ਗਿਆ ਜੀ, ਇਹ ਜਿਹੜੇ ਜ਼ਮੀਨਾਂ ਦੇ ਕਾਸ਼ਤਕਾਰ ਹੁੰਦੇ ਨੇ, ਕਿਉਂਕਿ ਜ਼ਮੀਨਾਂ ਦੀ ਸਭ ਤੋਂ ਪਹਿਲਾਂ ਜੇਕਰ ਆਪਾਂ ਮੈਜ਼ਰਮੈਂਟ ਦੀ ਗੱਲ ਕਰੀਏ, ਜ਼ਮੀਨਾਂ ਦੀ ਪੈਮਾਇਸ਼ ਦੀ ਗੱਲ ਕਰੀਏ, ਤਾਂ ਉਹ ਅਕਬਰ ਦੇ ਟਾਈਮ ਦੇ ਵਿੱਚ ਹੋਈ ਹੈ।
ਹੂੰ
ਕਰਦਾ ਕੌਣ ਸੀਗਾ? ਉਹਨਾਂ ਦਾ ਜਿਹੜੇ ਨੌ ਰਤਨਾਂ ਦੇ ਵਿੱਚ ਇੱਕ ਸੀਗੇ ਜਿਨ੍ਹਾਂ ਦਾ ਨਾਂ ਸੀਗਾ ਟੋਡਰਮੱਲ, ਦੀਵਾਨ ਟੋਡਰਮੱਲ।
ਦੀਵਾਨ ਟੋਡਰਮੱਲ।
ਅਤੇ ਉਸ ਤੋਂ ਬਾਅਦ ਜੀ ਸ਼ਾਹਜਹਾਨ ਦਾ ਟਾਈਮ ਆਇਆ। ਸ਼ਾਹਜਹਾਨ ਦੇ ਟਾਈਮ ਦੇ ਵਿੱਚ ਜੀ ਦੀਵਾਨ ਟੋਡਰਮੱਲ ਜੀ ਇੱਥੇ ਕਹਿਣਾ ਮਤਲਬ ਵੀ ਸਰਹੰਦ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਦੀ ਜਹਾਜ਼ੀ ਹਵੇਲੀ ਸੀਗੀ ਜੀ ਇਹ। ਅਤੇ ਉਸ ਤੋਂ ਬਾਅਦ ਜੀ ਦੀਵਾਨ ਟੋਡਰਮੱਲ ਸ਼ਾਹਜਹਾਨ ਦੇ ਟਾਈਮ ਦੇ ਵਿੱਚ ਜੀ ਉਹਨਾਂ ਨੂੰ ਇੱਕ ਐਡੀਸ਼ਨਲ ਚਾਰਜ ਦਿੱਤਾ ਗਿਆ ਸੀਗਾ ਲੱਖੀ ਜੰਗਲ ਦਾ, ਕਿਉਂਕਿ ਉਸ ਨੂੰ ਫਿਰ ਉਪਾਧੀ ਦਿੱਤੀ ਗਈ ਸੀਗੀ ਜਹਾਂਗੀਰ ਦੇ ਟਾਈਮ ਦੇ ਵਿੱਚ ਦੀਵਾਨ ਦੀ। ਦੀਵਾਨ ਮੀਨਸ ਵੀ ਉਸ ਟਾਈਮ ਰਾਜੇ ਦੀ ਉਪਾਧੀ ਦਿੱਤੀ ਗਈ ਸੀਗੀ। ਅਤੇ ਉਹਨਾਂ ਨੇ ਫਿਰ ਜੀ ਉਸ ਟਾਈਮ ਜਿਸ ਟਾਈਮ ਲੱਖੀ ਜੰਗਲ ਉਹਨਾਂ ਦੇ ਕੋਲ ਆਇਆ, ਫਿਰ ਉਹਨਾਂ ਨੂੰ ਦੀਪਾਲਪੁਰ ਅਤੇ ਜਲੰਧਰ ਦਾ ਵਾਧੂ ਇੰਚਾਰਜ ਦਿੱਤਾ ਗਿਆ ਜੀ।
ਇਹ ਇਤਿਹਾਸ ਹੈ ਜੀ।
ਇਹ ਉਹਨਾਂ ਦਾ ਇਤਿਹਾਸ ਹੈ, ਜਿਹੜੀ ਇਤਿਹਾਸ ਨਾਲ ਜੁੜਿਆ ਹੋਇਆ।
ਜੀ ਜੀ ਜੀ।
ਤਾਂ ਤੁਹਾਨੂੰ ਅਸੀਂ ਦੀਵਾਨ ਟੋਡਰਮੱਲ ਦੀ ਹਵੇਲੀ ਦੀਆਂ ਤਸਵੀਰਾਂ ਦਿਖਾ ਰਹੇ ਸੀ, ਜਿਸ ਦਾ ਕੰਮ ਬੜੇ ਹੀ ਜ਼ੋਰਾਂ ਦੇ ਨਾਲ ਚੱਲ ਰਿਹਾ। ਲਖਨਊ ਦੇ ਇੰਜੀਨੀਅਰ ਨੇ, ਉਹ ਉੱਥੇ ਦੇ ਕਾਰੀਗਰ ਨੇ ਜਿਹੜੇ ਇਸ ਨੂੰ ਪੂਰੀ ਬਰੀਕੀ ਦੇ ਨਾਲ ਤਿਆਰ ਕਰ ਰਹੇ ਨੇ। ਬੜੇ ਹੀ ਠੰਡੇ ਸੁਭਾਅ ਦੇ ਨਾਲ ਇਸ ਹਵੇਲੀ ਦਾ ਕੰਮ ਹੋ ਰਿਹਾ, ਕਿਉਂਕਿ ਪੁਰਾਣੀਆਂ ਕੰਧਾਂ ਨੇ, ਨਾ ਹੀ ਇੱਥੇ ਤੇਜ਼ੀ ਵਰਤੀ ਜਾਂਦੀ ਆ। ਬੜੇ ਹੀ ਠੰਡੇ ਸੁਭਾਅ ਦੇ ਨਾਲ ਇਹ ਕੰਮ ਜਿਹੜਾ ਹੋਣਾ ਹੈ। ਤਕਰੀਬਨ 3 ਸਾਲ, 2.5-3 ਸਾਲ ਦਾ ਜਿਹੜਾ ਅਰਸਾ ਇਸ ਨੂੰ ਤਿਆਰ ਹੋਣ ਦੇ ਵਿੱਚ ਲੱਗੇਗਾ। ਕਰੋੜਾਂ ਰੁਪਏ ਦਾ ਪ੍ਰੋਜੈਕਟ ਆ, ਤਾਂ ਇਸ ਦੀ ਖੁਦਾਈ ਵੀ ਹੋਣੀ ਆ। ਖੁਦਾਈ ਦੌਰਾਨ ਕੁਝ ਪੁਰਾਣੀਆਂ ਇਤਿਹਾਸਕ ਚੀਜ਼ਾਂ ਵੀ ਨਿਕਲ ਰਹੀਆਂ ਨੇ। ਤਾਂ ਫਿਰ ਉਸ ਤੋਂ ਬਾਅਦ ਜਦੋਂ ਇਹ ਹਵੇਲੀ ਤਿਆਰ ਹੋ ਜਾਏਗੀ, ਫਿਰ ਇਹ ਸੰਗਤ ਦੇ ਸਪੁਰਦ ਕਰ ਦਿੱਤੀ ਜਾਵੇਗੀ ਤੇ ਸੰਗਤ ਫਿਰ ਇੱਥੇ ਆ ਕੇ ਇਸ ਨੂੰ ਜਿਹੜਾ ਇਸ ਦੇ ਦਰਸ਼ਨ ਕਰ ਸਕੇਗੀ, ਇਸ ਨੂੰ ਦੇਖ ਸਕੇਗੀ ਕਿ ਦੀਵਾਨ ਟੋਡਰਮੱਲ ਦੀ ਹਵੇਲੀ ਇਸ ਤਰ੍ਹਾਂ ਦੀ ਹੋਵੇਗੀ। ਉਹ ਤਸਵੀਰ ਵੀ ਲਿਆਂਦੀ ਜਾ ਰਹੀ ਹੈ ਜੋ ਇੱਕ ਸਮੇਂ ਵਰਿਸ਼ਟ ਦੇ ਜਿਹੜੀ ਉਹਨਾਂ ਦੀ ਲਾਇਬ੍ਰੇਰੀ ਆ, ਉੱਥੇ ਉਹਨਾਂ ਦੇ ਵਿੱਚ ਉਹਨਾਂ ਦੇ ਕੋਲ ਮੌਜੂਦ ਆ। ਤਾਂ ਉੱਥੋਂ ਲਿਆ ਕੇ ਪੂਰੀ ਬਰੀਕੀ ਦੇ ਨਾਲ ਉਸੇ ਤਰ੍ਹਾਂ ਦੀ ਹਵੇਲੀ ਹੈ ਜਿਹੜੀ ਇਹ ਤਿਆਰ ਕੀਤੀ ਜਾਵੇਗੀ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, SriFatehgarhSahib.